ਸਿੱਧਾ ਸਵਾਲ ਜੀ, ਅਮ੍ਰਿਤਪਾਲ ਸਿੰਘ ਨੂੰ ਕਿਉਂ ਚੁਣਨ ਲੋਕ? ਸਰਦਾਰ ਵਿਰਸਾ ਸਿੰਘ ਵਲਟੋਹਾ ਜੋ ਉਹਨਾਂ ਦੇ ਵਿਰੋਧੀ ਧਿਰ ਦੇ ਵਿੱਚ ਖੜੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹ ਕਹਿੰਦਾ ਵੀ ਪੰਥ ਤਾਂ ਬਈ ਆ, ਮੈਂ ਵੀ ਪੰਥ ਦਾ ਚਿਹਰਾ ਹੀ ਆ, ਮੈਂ ਪੰਥਕ ਕਿਉਂ ਨਹੀਂ, ਮੈਂ ਉਹਨਾਂ ਨਾਲੋਂ ਵੱਧ ਪੰਥਕ ਆ ਤੇ ਵੱਧ ਮੇਰੀਆਂ ਕੁਰਬਾਨੀਆਂ ਨੇ। ਇਹ ਸਰਦਾਰ ਵਿਰਸਾ ਸਿੰਘ ਵਲਟੋਹਾ ਦਾ ਕਹਿਣਾ ਹੈ। ਕੀ ਜਵਾਬ ਦਿਓਗੇ?
ਤੇ ਗਿੱਦੜ ਦੇ ਉੱਪਰ ਕੋਈ ਸ਼ੇਰ ਦੀ ਖੱਲ ਪਾ ਦੇਵੇ ਤੇ ਉਹ ਜਿਹਦੇ ਖੱਲ ਪਾਈ ਹੁੰਦੀ ਨਾ ਜਿਹੜੇ ਗਿੱਦੜ ਦੇ, ਉਹ ਲੋਕਾਂ ਨੂੰ ਜਾ ਕੇ ਦੱਸੂਗਾ ਮੈਂ ਭਾਈ ਸ਼ੇਰ ਆ। ਹੁਣ ਸ਼ੇਰ ਨੂੰ ਥੋੜ੍ਹੀ ਦੱਸਣਾ ਪੈਂਦਾ ਵੀ ਮੈਂ ਸ਼ੇਰ ਆ। ਸ਼ੇਰ ਨੂੰ ਤਾਂ ਦੁਨੀਆ ਸਮਝਦੀ, ਉਹਦੀ ਦਹਾੜ ਤੋਂ ਪਤਾ ਲੱਗ ਜਾਂਦਾ ਵੀ ਸ਼ੇਰ ਆ।
ਇਸ ਦਾ ਫੈਸਲਾ ਕੌਣ ਕਰੂਗਾ ਵੀ ਕੌਣ ਗਿੱਦੜ ਦੀ ਸ਼ੇਰ ਦੇ ਗਿੱਦੜ ਦੀ ਖੱਲ?
ਇਹਦਾ ਫੈਸਲਾ 1 ਤਰੀਕ ਨੂੰ ਹੋਣਾ।
ਇੱਕ ਤਰੀਕ
ਇਹਦਾ ਫੈਸਲਾ 1 ਤਰੀਕ ਨੂੰ ਸੰਗਤ ਨੇ ਕਰਨਾ ਵਾ ਤੇ 4 ਤਰੀਕ ਨੂੰ ਰਿਜ਼ਲਟ ਨੇ ਕਰ ਦੇਣਾ।
ਹੂੰ ਹੂੰ ਸੋਸ਼ਲ ਮੀਡੀਆ ਤੇ ਤਾਂ ਫਿਰ ਇਹ ਵੀ ਚੱਲ ਰਿਹਾ, ਲੋਕ ਇਹ ਵੀ ਸਵਾਲ ਕਰਦੇ ਨੇ ਵੀ ਅਸੀਂ ਜਿਹੜੇ ਕੰਮ ਕਰਾਉਣੇ ਹੁੰਦੇ ਉਹ ਤਾਂ ਅਸੀਂ ਮੰਤਰੀਆਂ ਤੋਂ ਜਾਂ ਲੀਡਰਾਂ ਤੋਂ ਜਾਂ ਕਿਸੇ ਆਪਣਾ ਮੈਂਬਰ ਸਰਪੰਚਾਂ ਤੋਂ ਕਰਾਉਣੇ ਆ, ਹਨਾ? ਤੇ ਜਦੋਂ ਮੰਨ ਲਓ ਕਿਸੇ ਗਰੀਬਾਂ ਦਾ ਕਾਰਡ ਕੱਟਿਆ ਗਿਆ, ਉਹ ਭਾਈ ਸਾਹਿਬ ਨੂੰ ਮਿਲਣ ਜਾਣਗੇ ਵੀ ਭਾਈ ਸਾਹਿਬ ਸਾਡੇ ਕਾਰਡ ਕੱਟੇ ਗਏ, ਸਾਨੂੰ ਬਹਾਲ ਕਰਾ ਕੇ ਦਿਓ, ਜਾਂ ਕੋਈ ਛੋਟੇ-ਮੋਟੇ ਗਲੀਆਂ ਨਾਲੀਆਂ ਦੇ, ਕਿਉਂਕਿ ਪਿੰਡਾਂ ਦੇ ਮੁੱਦੇ ਇਹੀ ਨੇ। ਉਹ ਪਿੰਡਾਂ ਵਾਲਿਆਂ ਦੇ ਵਿੱਚ ਇੱਕ ਲਹਿਰ ਚਲਾਈ ਜਾ ਰਹੀ ਸੋਸ਼ਲ ਮੀਡੀਆ ਤੇ, ਫਿਰ ਜਦੋਂ ਕੰਮ ਕਰਾਉਣੇ ਉਦੋਂ ਅਸੀਂ ਭਾਈ ਸਾਹਿਬ ਨੂੰ ਕਿੱਥੋਂ ਲੱਭਣ ਜਾਵਾਂਗੇ?
ਸਾਨੂੰ ਗਲੀ ਦੇ ਵਿੱਚ ਪਏ ਅਸੀਂ ਟੋਏ ਤਾਂ ਵੇਖ ਸਕਦੇ ਹਾਂ, ਗਲੀ ਦੇ ਵਿੱਚ ਪਏ ਹੋਏ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਗ ਨਹੀਂ ਵੇਖੇ ਜਾਂਦੇ।
ਹੂੰ ਹੂੰ ਬਿਲਕੁਲ।
ਅਸੀਂ ਦੋ ਵਕਤ ਦੀ ਰੋਟੀ ਛੱਡ ਕੇ ਇੱਕ ਵਕਤ ਖਾਣੀ ਚਾਲੂ ਕਰ ਦਿਆਂਗੇ, ਪਰ ਡਿਬਰੂਗੜ੍ਹ, ਤਿਹਾੜ, ਹੋਰ ਜਿੰਨੀਆਂ ਵੀ ਜੇਲ੍ਹਾਂ ਉਹਨਾਂ ਦੇ ਵਿੱਚ ਪਏ ਹੋਏ ਬੰਦੀ ਸਿੰਘ ਨਹੀਂ ਸਾਡੇ ਕੋਲ ਵੇਖੇ ਜਾਂਦੇ।
ਹੂੰ ਹੂੰ ਹੂੰ
ਪੂਰੇ ਪੰਜਾਬ ਪੱਧਰ 'ਤੇ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਇੱਕੋ ਹੀ ਚੋਣ ਲੜਾ ਦਿਓ, ਇੱਕ ਪਾਸੇ ਭਗਵੰਤ ਮਾਨ ਖੜ੍ਹ ਜੇ, ਇੱਕ ਪਾਸੇ ਬਾਦਲ ਖੜ੍ਹ ਜੇ ਤੇ ਇੱਕ ਪਾਸੇ ਭਾਈ ਸਾਹਿਬ ਜੀ ਨੂੰ ਖਿਲਾਰ ਦਿਓ, ਕਾਂਗਰਸ ਵੱਲੋਂ ਕੋਈ ਰਾਜਾ ਵੜਿੰਗ ਖੜ੍ਹ ਜੇ, ਸਿੱਧਾ ਹੀ ਸਿੱਧਾ ਹੀ ਸਿੱਧੇ ਤੌਰ 'ਤੇ ਖਿਲਾਰ ਦਿਓ।
ਹੂੰ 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 ਸਿੱਧਾ CM ਚੁਣ ਦੋ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪਾਰਲੀਮੈਂਟ ਜਾਣਾ ਬਾਣੇ ਵਾਲੇ ਸਿੰਘ ਨੇ, ਬਾਣੇ ਵਾਲੇ ਸਿੰਘ ਨੇ ਆਣਾ ਪਾਰਲੀਮੈਂਟ, ਕਿੱਡੀ ਵੱਡੀ ਗੱਲ ਹੈ।
ਹੂੰ ਮੈਂ ਇੱਕ ਵਾਰੀ ਕਹਾਂਗਾ ਚਿਹਰਾ ਦਿਖਾ ਦਿਓ ਵੀਰ ਦਾ, ਵੀਰ ਭਾਵੁਕ ਹੋ ਗਿਆ ਨਾਲ ਹੀ, ਕਹਿੰਦਾ ਵੀ ਬਾਣੇ ਵਾਲਾ ਸਿੰਘ ਪਹਿਲੀ ਵਾਰੀ ਪਾਰਲੀਮੈਂਟ ਜਾ ਰਿਹਾ। ਇਹ ਯਾਰ ਸਾਡੀਆਂ ਕਿਤੇ ਨਾ ਕਿਤੇ ਭਾਵਨਾ ਜ਼ਰੂਰ ਜੁੜੀਆਂ ਹੋਈਆਂ। ਕੋਈ ਨਹੀਂ, ਹੌਸਲੇ ਨਾਲ ਗੱਲ ਕਰੋ।
ਹਾਂਜੀ, ਲੋਕਾਂ ਨੂੰ ਆਪਣੇ ਹੱਕਾਂ ਦਾ ਬਾਰੇ ਪਤਾ ਕਰਨਾ ਚਾਹੀਦਾ।
ਘਰ ਜਾ ਕੇ ਬਾਪੂ ਨੂੰ ਸਵਾਲ ਜ਼ਰੂਰ ਕਰੀ, ਭਾਵੇਂ ਉਹ ਅਕਾਲੀ ਦਲ ਨੂੰ ਪਾਉਂਦਾ ਭਾਵੇਂ ਕਾਂਗਰਸ ਨੂੰ, ਵੀ ਬਾਪੂ ਜੀ 70 ਸਾਲ ਤੁਸੀਂ ਵੋਟਾਂ ਪਾਈਆਂ, ਕਿੱਥੇ ਪਾਈ ਜਾਗੇ?
ਹਾਂ, ਨਹੀਂ ਨਹੀਂ ਨਹੀਂ, ਆਪ ਹਾਂ, ਉਹ ਚਲੋ ਮੇਰੇ ਉਹੀ ਕਹਿੰਦੇ ਆ ਨਾ, ਪਹਿਲਾਂ ਪੰਥਕ ਇਹਨੇ ਪਾਰਟੀ ਬਣਾਤੀ ਅਕਾਲੀ ਕੀ ਪੰਥਕ ਪਾਰਟੀ ਆ ਜੀ, ਬੜਾ ਫੇਸ ਆ ਇਹਨਾਂ ਦਾ ਪੰਥਕ ਪਾਰਟੀ ਦਾ।
ਹਾਂ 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 ਜੀ।
ਉਹਨਾਂ ਨੇ ਕਿਉਂਕਿ ਜਾਗਰੂਕ ਨਹੀਂ ਸੀ ਪਹਿਲੋਂ, ਹਨਾ, ਉਹਨਾਂ ਨੂੰ ਲੀਡਰ ਚਾਹੀਦਾ, ਜਿਵੇਂ ਭਾਈ ਅਮ੍ਰਿਤਪਾਲ ਸਿੰਘ ਜੀ, ਉਹਨਾਂ ਨੇ ਕੱਲੀ ਕੱਲੀ ਗੱਲ ਸਮਝਾਈ, ਉਹਨਾਂ ਨੂੰ ਆਪਾਂ ਨੂੰ ਹੱਕ ਸਮਝਾਏ।
MP ਦੇ ਇੱਕ ਮੇਰੇ ਹਿਸਾਬ ਨਾਲ ਛੋਟੀ ਤਾਕਤ ਆ, ਵੀ ਜੇ ਆਪਾਂ ਮੰਨ ਕੇ ਚੱਲੀਏ ਨਾ ਭਾਈ ਸਾਹਿਬ ਦੀ ਜਿਹੜੀ ਤਾਕਤ ਇੱਕ MP ਤੱਕ ਸੀਮਤ ਆ, ਉਹਦੇ ਨੌ ਹਲਕਿਆਂ ਦੇ ਵਿੱਚ ਭਾਈ ਸਾਹਿਬ ਜੀ ਦੀ ਇੱਕ ਇੱਕ ਬੋਲ ਵਰਲਡ ਵਰਲਡ ਤੱਕ ਸਾਡੀ ਗੱਲ ਜਾ।
ਹੂੰ ਹੂੰ ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਜੇ ਤੁਸੀਂ ਉਹਨਾਂ ਨੂੰ MP ਜਿਤਾ ਵੀ ਦਿੰਦੇ ਜੋ, ਮੰਨ ਲਓ ਜਿੱਤ ਜਾਂਦੇ ਆ, ਕਿਹੜੀ ਕਿਤਾਬ ਕਿਹੜਾ ਕਾਨੂੰਨ ਕਹਿੰਦਾ ਵਾ ਵੀ ਉਹ ਜਿੱਤਣ ਤੋਂ ਬਾਅਦ ਬਾਹਰ ਆ ਜਾਣਗੇ?
ਪੱਤਰਕਾਰ ਸਾਹਿਬ, ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਆਪਣੀਆਂ ਫੇਸਬੁੱਕ ਆਈਡੀਆਂ ਤੇ ਇੰਸਟਾਗ੍ਰਾਮ ਆਈਡੀਆਂ ਦੇ ਕਮੈਂਟ ਆਫ ਕਰਤੇ ਆ। ਉੱਥੇ ਹੀ ਤੁਸੀਂ ਆਪਣਾ ਰਿਜ਼ਲਟ ਵੇਖ ਲਓ ਉਹ ਉੱਥੇ ਹੀ ਆਪਣਾ ਰਿਜ਼ਲਟ ਵੇਖ ਲਓ ਸਾਰਾ ਕੁਝ ਵੀ।
ਆ ਰਿਹਾ ਜੀ, ਤੁਹਾਡੇ ਕੋਲ ਆ ਰਿਹਾ। ਕੱਲ੍ਹ ਇੱਕ ਬਜ਼ੁਰਗ ਨਾਲ ਮੇਰੀ ਗੱਲ ਹੋਈ ਤੇ ਉਹ ਬਜ਼ੁਰਗ ਕਹਿੰਦਾ ਵੀ ਪਾਰਟੀਆਂ ਨੇ ਤਾਂ ਸਾਡੇ ਘਰਾਂ 'ਚ ਲੜਾਈਆਂ ਪਾਤੀਆਂ। ਨੌਜਵਾਨ ਕਹਿੰਦਾ ਵੀ ਮੈਂ ਅਮ੍ਰਿਤਪਾਲ ਨੂੰ ਪਾਉਣੀ ਆ, ਬਾਪੂ ਕਹਿੰਦਾ ਮੈਂ ਤੇ ਪੱਕਾ ਅਕਾਲੀ, ਮੈਂ ਤਾਂ ਅਕਾਲੀਆਂ ਨੂੰ ਪਾਉਣੀ ਆ, ਤੇ ਬੀਬੀ ਕਹਿੰਦੀ ਮੇਰਾ ਆਪਣਾ ਮਾਫ ਹੋ ਗਿਆ ਕਿਰਾਇਆ, ਮੈਂ ਤਾਂ ਝਾੜੂ ਵਾਲਿਆਂ ਨੂੰ ਪਾਉਣੀ ਆ। ਘਰਾਂ ਦੇ ਵਿੱਚ ਲੜਾਈਆਂ ਪੈ ਗਈਆਂ।
ਬਿਲਕੁਲ। ਵੇਖੋ ਜੀ, ਜੇ ਇਹ ਗੱਲ ਆ ਨਾ, ਆਪਾਂ ਨੂੰ ਇਹਨਾਂ ਨੇ ਸਿਖਾਤਾ, ਆਪਾਂ ਨੂੰ ਨਾ ਹੱਥ ਦੇ ਵਿੱਚ ਕੌਲੀ ਫੜਾਤੀ, ਜਿਵੇਂ ਆਟੇ ਦਾਲ ਵਾਲੀ ਗੱਲ ਕੀਤੀ। ਕਿਉਂ ਅਸੀਂ ਵੀ ਇੱਕ ਮੰਗੀਏ, ਸਾਡਾ ਕੋਈ ਹੱਕ ਨਹੀਂ ਆ? ਆਟੇ ਦਾਲ ਤੋਂ ਅੱਗੇ ਸੋਚ ਜਾਊਗੀ ਤੇ MLA ਤੱਕ ਜਾਊਗੀ, MP ਤੱਕ ਜਾਊਗੀ, ਚਲੋ MP ਤੋਂ ਮਹਾਰਾਜ ਮਿਹਰ ਕਰੇ CM ਤੱਕ ਵੀ ਜਾਊਗੀ। ਤੇ ਜੇ ਆਪਣੀ ਸੋਚ ਹੀ ਹੈਗੀ ਵੀ ਹਾਂਜੀ ਵੀ ਸਾਨੂੰ ਆਟਾ ਘੱਟ ਮਿਲ ਗਿਆ ਜੀ, ਦਾਲ ਵੱਧ ਮਿਲ ਗਈ ਜੀ, ਸਾਡੀ ਬਿਜਲੀ ਫ੍ਰੀ ਕਰ ਦਿਓ, ਤੁਸੀਂ ਲੱਗਦਾ ਤੁਹਾਨੂੰ ਵੀ ਇਹੋ ਜਿਹਾ ਘਰ ਕਿਤੇ ਅੱਗੇ ਵੱਧ ਸਕਦਾ?
Surkhab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਸਿੱਧੀ ਗੱਲਬਾਤ ਕਰਾਉਂਦੇ ਆ ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਪ੍ਰਚਾਰ ਵਾਸਤੇ ਹਰ ਪਿੰਡ ਦੇ ਵਿੱਚ ਕਮੇਟੀਆਂ ਬਣ ਚੁੱਕੀਆਂ ਨੇ, ਹਰ ਪਿੰਡ ਦੇ ਵਿੱਚ ਮਤੇ ਪਾਏ ਜਾ ਰਹੇ ਨੇ। ਮੇਰੇ ਨਾਲ ਸਿੱਖ ਪ੍ਰਚਾਰਕ ਵੀਰ ਚਮਕੌਰ ਸਿੰਘ ਜੀ ਮੌਜੂਦ ਨੇ, ਕਰਨੇ ਗੱਲਾਂ ਬਾਤਾਂ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਧਾ ਹੀ ਸਵਾਲ ਜੀ, ਅਮ੍ਰਿਤਪਾਲ ਸਿੰਘ ਨੂੰ ਕਿਉਂ ਚੁਣਨ ਲੋਕ?
ਦੇਖੋ, ਭਾਈ ਅਮ੍ਰਿਤਪਾਲ ਸਿੰਘ ਨੂੰ ਇਸ ਕਰਕੇ ਚਾਹ ਰਹੇ ਆ ਲੋਕ ਕਿਉਂਕਿ ਉਹਨਾਂ ਨੇ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਏ ਆ, ਪੰਜਾਬ ਦੀਆਂ ਭੈਣਾਂ ਦੇ ਭਰਾ ਬਚਾਏ ਆ ਤੇ ਹਰੇਕ ਉਸ ਨੌਜਵਾਨ ਦਾ ਦਰਦ ਸਮਝਿਆ ਜਿਹੜੇ ਨੌਜਵਾਨਾਂ ਨੂੰ ਕੋਈ ਕੌਮ ਦੇ ਵੱਡੇ ਵੱਡੇ ਲੀਡਰ ਗਲੇ ਲਾ ਕੇ ਰਾਜੀ ਨਹੀਂ ਸੀ।
ਜੀ,
ਭਾਈ ਅਮ੍ਰਿਤਪਾਲ ਸਿੰਘ ਜੀ ਨੇ ਜਿਹੜੇ ਨਸ਼ੇ ਕਰ ਰਹੇ ਸੀ ਨਾ ਨੌਜਵਾਨ ਖਾਸ ਕਰਕੇ, ਉਹਨਾਂ ਨੂੰ ਗਲੇ ਦੇ ਨਾਲ ਲਾਇਆ।
ਬਿਲਕੁਲ।
ਉਹਨਾਂ ਨੂੰ ਦੂਰ ਨਹੀਂ ਰੱਖਿਆ। ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਜਿਹੜੇ ਪਤਿਤ ਨੌਜਵਾਨ ਆ ਜਾਂ ਜਿਨ੍ਹਾਂ ਨੇ ਦਾੜ੍ਹੀ ਕੇਸ ਕਟਾਏ, ਮੇਰਾ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਆ। ਵੀ ਚਲੋ ਦੂਸਰੇ ਤਾਂ ਜਿਹੜੇ ਸਾਬਤ ਸੂਰਤ ਹੈ ਉਹਨਾਂ ਦੇ ਨਾਲ ਤਾਂ ਹੈ ਹੀ ਆ ਪਿਆਰ ਪਰ ਜਿਹੜੇ ਮਤਲਬ ਸਿੱਖੀ ਤੋਂ ਟੁੱਟ ਗਏ ਆ ਜਾਂ ਸਿੱਖੀ ਤੋਂ ਦੂਰ ਹੋ ਗਏ, ਉਹਨਾਂ ਦੇ ਨਾਲ ਬੜਾ ਜ਼ਿਆਦਾ ਪਿਆਰ ਆ।
ਜੀ,
ਤੇ ਇਸ ਕਰਕੇ ਹੀ ਉਸੇ ਕਾਰਨ ਦਾ ਕਰਕੇ ਨੌਜਵਾਨੀ ਅੱਜ ਵੀ ਤੁਸੀਂ ਵੇਖ ਲਓ ਵੀ ਉਹਨਾਂ ਦੇ ਨਾਲ ਕਿੰਨੇ ਵੱਡੇ ਪੱਧਰ 'ਤੇ ਖੜ੍ਹੀ। ਇਸ ਕਰਕੇ ਪੰਜਾਬ ਦੇ ਨੌਜਵਾਨ ਉਹਨਾਂ ਨੂੰ ਚਾਹ ਰਹੇ ਆ। ਪੰਜਾਬ ਦੀਆਂ ਮਾਵਾਂ, ਪੰਜਾਬ ਦੇ ਬਜ਼ੁਰਗ, ਬੱਚੇ ਸਾਰੇ ਹੀ ਉਹਨਾਂ ਨੂੰ ਪਿਆਰ ਕਰਦੇ ਆ ਤੇ ਸਾਰੇ ਹੀ ਉਹਨਾਂ ਨੂੰ ਇੱਕ ਪੰਜਾਬ ਦਾ, ਪੰਥ ਦਾ, ਕੌਮ ਦਾ ਧਾਰਮਿਕ ਤੇ ਰਾਜਨੀਤਿਕ ਆਗੂ ਮੰਨਦੇ ਆ।
ਜੀ, ਪੰਥ ਦੀ ਤੁਸੀਂ ਗੱਲ ਕੀਤੀ, ਹੁਣ ਪੰਥ ਦੀ ਗੱਲ ਕਰੀਏ ਤੇ ਸਰਦਾਰ ਵਿਰਸਾ ਸਿੰਘ ਵਲਟੋਹਾ ਜੋ ਉਹਨਾਂ ਦੇ ਵਿਰੋਧੀ ਧਿਰ ਦੇ ਵਿੱਚ ਖੜੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹ ਕਹਿੰਦਾ ਵੀ ਪੰਥ ਤਾਂ ਬਈ ਆ, ਮੈਂ ਵੀ ਪੰਥ ਦਾ ਚਿਹਰਾ ਹੀ ਆ, ਮੈਂ ਪੰਥਕ ਕਿਉਂ ਨਹੀਂ, ਮੈਂ ਉਹਨਾਂ ਨਾਲੋਂ ਵੱਧ ਪੰਥਕ ਆ ਤੇ ਵੱਧ ਮੇਰੀਆਂ ਕੁਰਬਾਨੀਆਂ ਨੇ। ਇਹ ਸਰਦਾਰ ਵਿਰਸਾ ਸਿੰਘ ਵਲਟੋਹਾ ਦਾ ਕਹਿਣਾ ਹੈ। ਕੀ ਜਵਾਬ ਦਿਓਗੇ ਇਹਨਾਂ?
ਨਹੀਂ ਦੇਖੋ, ਇੱਕ ਪੰਥਕ ਹੋ ਜਾਣਾ ਤੇ ਇੱਕ ਪੰਥ ਦਾ ਮਖੌਟਾ ਪਾ ਲੈਣਾ, ਇਹਨਾਂ ਦੋਵਾਂ ਚੀਜ਼ਾਂ ਦੇ ਵਿੱਚ ਬੜਾ ਅੰਤਰ ਹੈ।
ਹੁਣ ਜਿਹੜੇ ਪੰਥਕ ਹੈ ਨਾ, ਉਹਨਾਂ ਨੂੰ ਦੱਸਣਾ ਨਹੀਂ ਪੈਂਦਾ ਵੀ ਅਸੀਂ ਪੰਥਕ ਆ। ਜਿਨ੍ਹਾਂ ਨੇ ਪੰਥਕ ਮਖੌਟੇ ਪਾਏ ਆ, ਉਹਨਾਂ ਨੂੰ ਦੱਸਣਾ ਪੈਂਦਾ ਵੀ ਮੈਂ ਪੰਥਕ ਆ। ਸੋ ਇਹ ਗੱਲ ਬੜੀ ਸਮਝਣ ਵਾਲੀ ਆ ਤੇ ਉਹਨਾਂ ਨੇ ਕੇਵਲ ਪੰਥਕ ਮਖੌਟੇ ਪਾਏ ਆ। ਜਿਸ ਤਰ੍ਹਾਂ ਮੰਨ ਕੇ ਚੱਲੋ ਹੁਣ ਜਿਹੜਾ ਕੋਈ ਗਿੱਦੜ ਆ ਤੇ ਗਿੱਦੜ ਦੇ ਉੱਪਰ ਕੋਈ ਸ਼ੇਰ ਦੀ ਖੱਲ ਪਾ ਦੇਵੇ ਤੇ ਉਹ ਜਿਹਦੇ ਖੱਲ ਪਾਈ ਹੁੰਦੀ ਨਾ ਜਿਹੜੇ ਗਿੱਦੜ ਦੇ, ਉਹ ਲੋਕਾਂ ਨੂੰ ਜਾ ਕੇ ਦੱਸੂਗਾ ਮੈਂ ਭਾਈ ਸ਼ੇਰ ਆ। ਹੁਣ ਸ਼ੇਰ ਨੂੰ ਥੋੜ੍ਹੀ ਦੱਸਣਾ ਪੈਂਦਾ ਵੀ ਮੈਂ ਸ਼ੇਰ ਆ। ਸ਼ੇਰ ਨੂੰ ਤਾਂ ਦੁਨੀਆ ਸਮਝਦੀ, ਉਹਦੀ ਦਹਾੜ ਤੋਂ ਪਤਾ ਲੱਗ ਜਾਂਦਾ ਵੀ ਸ਼ੇਰ ਆ।
ਇਸ ਦਾ ਫੈਸਲਾ ਕੌਣ ਕਰੂਗਾ ਵੀ ਕੌਣ ਗਿੱਦੜ ਦੀ ਸ਼ੇਰ ਦੇ ਗਿੱਦੜ ਦੀ ਖੱਲ?
ਇਹਦਾ ਫੈਸਲਾ 1 ਤਰੀਕ ਨੂੰ ਹੋਣਾ।
ਇੱਕ ਤਰੀਕ ਨੂੰ।
ਇਹਦਾ ਫੈਸਲਾ 1 ਤਰੀਕ ਨੂੰ ਸੰਗਤ ਨੇ ਕਰਨਾ ਵਾ ਤੇ 4 ਤਰੀਕ ਨੂੰ ਰਿਜ਼ਲਟ ਨੇ ਕਰ ਦੇਣਾ।
ਜੀ।
ਸੋ ਇਸ ਕਰਕੇ ਉੱਥੇ ਗਿੱਦੜ ਦੇ ਸ਼ੇਰ ਦਾ ਪਤਾ ਲੱਗ ਜੂ।
ਬਹੁਤ ਵੱਡੇ ਵੱਡੇ ਸਵਾਲ ਜਿਹੜੇ ਉਠਾਏ ਜਾ ਰਹੇ ਨੇ ਭਾਈ ਸਾਹਿਬ ਦੇ ਵਿਰੁੱਧ, ਜਿਸ ਤਰ੍ਹਾਂ ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਇੱਕ ਹੋਰ ਬੜਾ ਵੱਡਾ ਸਵਾਲ ਚੁੱਕਿਆ ਵੀ ਜਿਹੜਾ ਵਕੀਲ ਰਾਜਦੇਵ ਸਿੰਘ ਉਹਨਾਂ ਨੂੰ ਲਾਂਚ ਕਰ ਰਿਹਾ, ਪਰਿਵਾਰ ਨੂੰ ਪਤਾ ਨਹੀਂ ਅਜੇ ਵੀ ਇਲੈਕਸ਼ਨ ਲੜਨਾ ਹੈ, ਪਰ ਰਾਜਦੇਵ ਸਿੰਘ ਜਿਹੜਾ ਉਹ RSS ਦਾ ਏਜੰਟ ਹੈ, RSS ਦਾ ਮੈਂਬਰ ਹੈ, ਉਹ ਲਾਂਚ ਕਰ ਰਿਹਾ ਭਾਈ ਸਾਹਿਬ ਨੂੰ, ਤੇ ਕੀ ਇਹਦੇ ਮਾਇਨੇ ਕੀ ਨੇ, ਕੀ ਮੰਨੀਏ ਇਸ ਨੂੰ?
ਨਹੀਂ ਦੇਖੋ, ਜਿਹੜਾ ਰਾਜਦੇਵ ਸਿੰਘ ਵਕੀਲ ਆ, ਉਹਨੇ RSS join ਕੀਤੀ ਸੀ, BJP ਦੇ ਵਿੱਚ ਵੀ ਰਿਹਾ ਉਹ।
ਜੀ, 2015 ਚ ਹੋਈ।
ਹਾਂ, 2015 ਦੇ ਵਿੱਚ ਤਕਰੀਬਨ ਮੇਰੇ ਹਿਸਾਬ ਦੇ ਨਾਲ ਉਹਨੇ ਬਾਈਕਾਟ ਕਰਤਾ ਇਸ ਬਾਅਦ ਦੇ ਵਿੱਚ ਵੀ RSS BJP ਨੂੰ।
ਜੀ। ਹੂੰ ਹੂੰ
ਪਰ ਉਹਦੇ ਬਿਆਨਾਂ 'ਤੇ ਭਾਈ ਸਾਹਿਬ ਜੀ ਇਲੈਕਸ਼ਨ ਨਹੀਂ ਲੜ ਰਹੇ।
ਹੂੰ
ਤੁਸੀਂ ਦੇਖੋ, ਜਿਸ ਦਿਨ ਮਤਲਬ ਉਹਨੇ ਜਾ ਕੇ ਜਾਂ ਬੋਲਿਆ, ਬਿਆਨ ਦਿੱਤਾ, ਉਹਦੇ ਤੋਂ 2-3 ਦਿਨ ਬਾਅਦ ਦੇ ਵਿੱਚ ਪਰਿਵਾਰ ਜਾ ਕੇ ਭਾਈ ਸਾਹਿਬ ਜੀ ਕੋਲ ਜਾਂਦਾ।
ਹੂੰ ਜੀ।
ਫਿਰ ਉਹ ਪਰਿਵਾਰ ਦੇ ਰਾਹੀਂ ਫੈਸਲਾ ਹੁੰਦਾ ਵਾ ਭਾਈ ਸਾਹਿਬ ਜੀ ਨੇ ਵੀ ਚੋਣ ਲੜਨ ਵਾਸਤੇ ਹਾਂ ਕੀਤੀ ਹੈ, ਨਾ ਕਿ ਰਾਜਦੇਵ ਖਾਲਸੇ ਦੇ ਕਹਿਣ 'ਤੇ ਕੀਤੀ ਹੈ।
ਹੂੰ ਹੂੰ
ਸੋ ਜਦੋਂ ਪਰਿਵਾਰ ਨੇ ਜਾ ਕੇ ਵੇਖਿਆ, ਸੰਗਤਾਂ ਦੇ ਵਿਊ ਵੇਖੇ ਇੰਟਰਨੈਟ 'ਤੇ ਜਾਂ ਸੋਸ਼ਲ ਮੀਡੀਆ 'ਤੇ ਵੀ ਸਾਰੀ ਸੰਗਤ ਚਾਹ ਰਹੀ ਹੈ, ਸਾਰੇ ਹੀ ਬੰਦੇ ਚਾਹ ਰਹੇ ਸੀ ਵੀ ਭਾਈ ਸਾਹਿਬ ਜੀ ਇਲੈਕਸ਼ਨ ਲੜਨ ਅਤੇ ਆਪਾਂ ਉਹਨਾਂ ਨੂੰ ਬਾਹਰ ਲੈ ਕੇ ਆਈਏ, ਅਤੇ ਫਿਰ ਉਸੇ ਤਰ੍ਹਾਂ ਖਾਲਸਾ ਵੀ ਹੀਰਾ ਨਿਕਲ।
ਹੂੰ ਹੂੰ ਹੂੰ
ਸੋ ਸੰਗਤ ਦੇ ਵਿਊ 'ਤੇ, ਕਿਸੇ ਇੱਕ ਬੰਦੇ ਦੇ ਕਹਿਣ ਦੇ ਉੱਪਰ ਭਾਈ ਸਾਹਿਬ ਜੀ ਚੋਣ ਨਹੀਂ ਲੜ ਰਹੇ।
ਹੂੰ
ਇੱਕ ਸੰਗਤ ਦੇ ਵਿਊ ਸੀ। ਜੇਕਰ ਸੰਗਤ ਦੇ ਵਿਊ ਸੀ ਤੇ ਅੱਜ ਇੰਨੇ ਇੰਨੇ ਕਾਫਲੇ ਜਾਂ ਪਿੰਡਾਂ ਦੇ ਵਿੱਚ ਮਤੇ ਪੈਣੇ ਜਾਂ ਪਿੰਡਾਂ ਦੇ ਵਿੱਚ ਪੰਚ ਸਰਪੰਚੀ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ ਨਾਲ ਚੱਲ ਰਹੇ ਆ।
ਹੂੰ ਹੂੰ
ਜੇਕਰ ਸੰਗਤਾਂ ਦਾ ਵਿਊ ਸੀ ਤਾਂ ਭਾਈ ਸਾਹਿਬ ਜੀ ਨੇ ਚੋਣ ਲੜੀ, ਕਿਸੇ ਇੱਕ ਬੰਦੇ ਦੇ ਕਹਿਣ 'ਤੇ ਨਹੀਂ।
ਸੋਸ਼ਲ ਮੀਡੀਆ ਤੇ ਤਾਂ ਫਿਰ ਇਹ ਵੀ ਚੱਲ ਰਿਹਾ, ਲੋਕ ਇਹ ਵੀ ਸਵਾਲ ਕਰਦੇ ਨੇ ਵੀ ਅਸੀਂ ਜਿਹੜੇ ਕੰਮ ਕਰਾਉਣੇ ਹੁੰਦੇ ਉਹ ਤਾਂ ਅਸੀਂ ਮੰਤਰੀਆਂ ਤੋਂ ਜਾਂ ਲੀਡਰਾਂ ਤੋਂ ਜਾਂ ਕਿਸੇ ਆਪਣਾ ਮੈਂਬਰ ਸਰਪੰਚਾਂ ਤੋਂ ਕਰਾਉਣੇ ਆ, ਹੈ ਨਾ? ਤੇ ਜਦੋਂ ਮੰਨ ਲਓ ਕਿਸੇ ਗਰੀਬਾਂ ਦਾ ਕਾਰਡ ਕੱਟਿਆ ਗਿਆ, ਉਹ ਭਾਈ ਸਾਹਿਬ ਨੂੰ ਮਿਲਣ ਜਾਣਗੇ ਵੀ ਭਾਈ ਸਾਹਿਬ ਸਾਡੇ ਕਾਰਡ ਕੱਟੇ ਗਏ, ਸਾਨੂੰ ਬਹਾਲ ਕਰਾ ਕੇ ਦਿਓ, ਜਾਂ ਕੋਈ ਛੋਟੇ-ਮੋਟੇ ਗਲੀਆਂ ਨਾਲੀਆਂ ਦੇ, ਕਿਉਂਕਿ ਪਿੰਡਾਂ ਦੇ ਮੁੱਦੇ ਇਹੀ ਨੇ, ਉਹ ਪਿੰਡਾਂ ਵਾਲਿਆਂ ਦੇ ਵਿੱਚ ਇੱਕ ਲਹਿਰ ਚਲਾਈ ਜਾ ਰਹੀ ਸੋਸ਼ਲ ਮੀਡੀਆ ਤੇ, ਫਿਰ ਜਦੋਂ ਕੰਮ ਕਰਾਉਣੇ ਉਦੋਂ ਅਸੀਂ ਭਾਈ ਸਾਹਿਬ ਨੂੰ ਕਿੱਥੋਂ ਲੱਭਣ ਜਾਵਾਂਗੇ?
ਤੁਸੀਂ ਇੱਕ ਗੱਲ ਦੇਖੋ ਵੀ ਭਾਈ ਸਾਹਿਬ ਜੀ ਗਲੀਆਂ ਨਾਲੀਆਂ ਤੇ ਆਟੇ ਦਾਲ ਪਿੱਛੇ ਨਹੀਂ ਚੋਣ ਲੜਨ ਦੇ।
ਹੂੰ ਹੂੰ ਜੀ।
ਇਹ ਗੱਲ ਪਹਿਲਾਂ ਤੁਸੀਂ ਸਮਝ ਲਓ। ਮੈਂ ਇੱਕ ਗੱਲ ਕਹਿੰਦਾ ਹੁੰਦਾ ਵੀ ਜਿਹੜੇ ਕੋਈ ਲੀਡਰ ਸਾਨੂੰ ਇੱਦਾਂ ਦਾ ਲਾਲਚ ਦੇਣ ਆਉਂਦੇ ਆ ਨਾ, ਉਹਨਾਂ ਨੂੰ ਇੱਕ ਗੱਲ ਕਿਹਾ ਕਰੋ ਵੀ ਸਾਨੂੰ ਗਲੀ ਦੇ ਵਿੱਚ ਪਏ ਅਸੀਂ ਟੋਏ ਤਾਂ ਵੇਖ ਸਕਦੇ ਹਾਂ, ਗਲੀ ਦੇ ਵਿੱਚ ਪਏ ਹੋਏ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਗ ਨਹੀਂ ਵੇਖੇ ਜਾਂਦੇ।
ਹੂੰ ਹੂੰ ਬਿਲਕੁਲ।
ਅਸੀਂ ਦੋ ਵਕਤ ਦੀ ਰੋਟੀ ਛੱਡ ਕੇ ਇੱਕ ਵਕਤ ਖਾਣੀ ਚਾਲੂ ਕਰ ਦਿਆਂਗੇ, ਪਰ ਡਿਬਰੂਗੜ੍ਹ, ਤਿਹਾੜ, ਹੋਰ ਜਿੰਨੀਆਂ ਵੀ ਜੇਲ੍ਹਾਂ, ਉਹਨਾਂ ਦੇ ਵਿੱਚ ਪਏ ਹੋਏ ਬੰਦੀ ਸਿੰਘ ਨਹੀਂ ਸਾਡੇ ਕੋਲ ਵੇਖੇ ਜਾਂਦੇ। ਸੋ ਇਸ ਕਰਕੇ ਗਲੀਆਂ ਨਾਲੀਆਂ ਦੀ ਸਾਡੀ ਲੜਾਈ ਨਹੀਂ ਹੈ। ਸਾਡੇ ਕੋਲ ਆਪਣੇ ਫੈਸਲੇ ਲੈਣ ਦਾ ਹੱਕ ਹੋਣਾ ਚਾਹੀਦਾ। ਪੰਜਾਬ ਨੂੰ ਅੱਜ ਜੇ ਚੰਡੀਗੜ੍ਹ ਤੋਂ ਕੁਝ ਲਾਂਚ ਹੁੰਦਾ, ਦਿੱਲੀ ਤੋਂ ਲਾਂਚ ਹੁੰਦਾ, ਉਹ ਦਿੱਲੀ ਕਹਿੰਦੀ ਆ ਵੀ ਪੰਜਾਬ ਦੇ ਵਿੱਚ ਕੀ ਹੋਣਾ ਚਾਹੀਦਾ। ਜੇ ਦਿੱਲੀ ਕਹਿ ਦੇ ਵੀ ਪਾਣੀ ਰਾਜਸਥਾਨ ਨੂੰ ਵੀ ਜਾਊਗਾ, ਜੇ ਦਿੱਲੀ ਕਹਿ ਦੇ ਜਿਹਨੂੰ ਮਰਜ਼ੀ ਪਾਣੀ ਕਰ ਦਿਓ, ਬਸ ਉਹ ਦਿੱਲੀ ਦੇ ਇਸ਼ਾਰੇ ਤੇ ਹੁੰਦਾ। ਜੇ ਮਤਲਬ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੈ, ਉਹ ਵੀ ਦਿੱਲੀ ਕਰਦੀ ਆ ਵੀ ਆਹ ਕਿਹੜੀ ਸਟੇਟ ਨੂੰ ਇਹ ਦੇਣੇ ਆ ਇਲਾਕੇ। ਮਤਲਬ ਹਰੇਕ ਗੱਲ ਤੇ ਦਿੱਲੀ ਨੂੰ ਮੋਹ ਕੀਤਾ ਜਾਂਦਾ। ਸੋ ਸਾਡੀ ਜਿਹੜੀ ਮੇਨ ਲੜਾਈ ਇਸ ਮੁੱਦੇ ਤੇ ਹੈ ਵੀ ਪੰਜਾਬ ਦੇ ਕੋਲ ਆਪਣੇ ਹੱਕ ਹੋਣਾ, ਅਸੀਂ ਯਾਰ ਫੈਸਲਾ ਤੇ ਕਰ ਸਕੀਏ ਨਾ, ਸਾਡਾ ਆਪਣਾ ਪਾਣੀ ਹੈ। ਮੇਰੇ ਕੋਲ ਮੇਰੀ ਗੱਡੀ ਹੈ, ਮੇਰੀ ਮਰਜ਼ੀ ਮੈਂ ਜਿਹਨੂੰ ਮਰਜ਼ੀ ਦੇਵਾਂ। ਮੇਰੇ ਕੋਲ ਮੇਰੀ ਗੱਡੀ ਹੈ, ਉਹ ਤੇ ਹੱਕ ਮੇਰਾ ਹੋਣਾ ਚਾਹੀਦਾ ਵੀ ਮੈਂ ਕਿਹਨੂੰ ਗੱਡੀ ਦੇਣੀ ਹੈ, ਕਿਹਨੂੰ ਨਹੀਂ ਦੇਣੀ। ਬਿਲਕੁਲ। ਹੁਣ ਪੰਜਾਬ ਦਾ ਪਾਣੀ ਸਾਡਾ ਆਪਣਾ ਪਾਣੀ ਹੈ, ਪੰਜਾਬ ਕੋਲ ਉਹਦਾ ਹੱਕ ਹੋਣਾ ਚਾਹੀਦਾ ਵੀ ਪਾਣੀ ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ। ਸੋ ਇਹਦਾ ਮਤਲਬ ਇਹ ਥੋੜ੍ਹੀ ਵੀ ਬੇਗਾਨਾ ਬੰਦਾ ਗੁਆਂਢੀ ਆ ਕੇ ਦੱਸੇ ਵੀ ਤੁਸੀਂ ਜਿਹੜਾ ਪੰਜਾਬ ਦਾ ਪਾਣੀ ਹੋਰ ਕਿਹਨੂੰ ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ। ਸੋ ਇਸ ਕਰਕੇ ਸਾਡੀਆਂ ਲੜਾਈਆਂ ਬੜੀਆਂ ਵੱਡੀਆਂ ਵਾ। ਅਸੀਂ ਕੋਈ ਗਲੀਆਂ ਨਾਲੀਆਂ ਬਣਾਉਣ ਵਾਸਤੇ ਭਾਈ ਸਾਹਿਬ ਜੀ ਨੂੰ ਐਮਪੀ ਨਹੀਂ ਖਿਲਾਰਿਆ। ਵੀ ਉਹ ਤੁਸੀਂ ਵੇਖੋ, ਜੇ ਐਮਪੀ ਦੇ ਇੱਕ ਮੇਰੇ ਹਿਸਾਬ ਨਾਲ ਛੋਟੀ ਤਾਕਤ ਆ। ਵੀ ਜੇ ਆਪਾਂ ਮੰਨ ਕੇ ਚੱਲੀਏ ਨਾ, ਭਾਈ ਸਾਹਿਬ ਦੀ ਜਿਹੜੀ ਤਾਕਤ ਇੱਕ ਐਮਪੀ ਤੱਕ ਸੀਮਤ ਆ, ਉਹਦੇ ਨੌ ਹਲਕਿਆਂ ਦੇ ਵਿੱਚ ਭਾਈ ਸਾਹਿਬ ਜੀ ਦੀ ਇੱਕ ਇੱਕ ਬੋਲ ਵਰਲਡ ਵਰਲਡ ਤੱਕ ਸਾਡੀ ਗੱਲ ਜਾ ਰਹੀ।
ਇੱਕ ਚੀਜ਼ ਹੋਰ ਹੈ ਕਿ ਸਰਦਾਰ ਵਿਰਸਾ ਸਿੰਘ ਵਲਟੋਹਾ ਜੀ ਨੇ ਵੀ ਇੱਕ ਸਵਾਲ ਚੁੱਕਿਆ ਸੀ ਕਿ ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਜੇ ਤੁਸੀਂ ਉਹਨਾਂ ਨੂੰ ਐਮਪੀ ਜਿਤਾ ਵੀ ਦਿੰਦੇ ਜੋ, ਮੰਨ ਲਓ ਜਿੱਤ ਜਾਂਦੇ ਆ, ਕਿਹੜੀ ਕਿਤਾਬ, ਕਿਹੜਾ ਕਾਨੂੰਨ ਕਹਿੰਦਾ ਵਾ ਵੀ ਉਹ ਜਿੱਤਣ ਤੋਂ ਬਾਅਦ ਬਾਹਰ ਆ ਜਾਣਗੇ?
ਵੇਖੋ, ਜਿਹੜਾ ਹੈ ਵਲਟੋਹੇ ਦੀ ਤੁਸੀਂ ਗੱਲ ਕਰਦੇ ਆ ਨਾ, ਵੀ ਉਹ ਹੁਣ ਜਿਹੜਾ ਬੰਦਾ ਖਤਮ ਹੋ ਗਿਆ, ਜਿਹੜਾ ਬੰਦਾ ਪਹਿਲਾਂ ਵਿਰੋਧੀ ਸੀ, ਅੱਜ ਵੀ ਵਿਰੋਧੀ, ਅੱਗੇ ਵੀ ਰਹੂਗਾ। ਮਤਲਬ ਉਹਨਾਂ ਵਿਰੋਧੀ ਰਹਿਣਾ, ਉਹਨਾਂ ਕੋਈ ਨਾ ਕੋਈ ਪੁਆਇੰਟ ਲੱਭੀ ਜਾਣੇ ਆ, ਆਹ ਨਾ ਇੱਦਾਂ ਹੋਊਗਾ, ਉਹ ਨਾ ਇੱਦਾਂ ਹੋ ਜਾਊਗਾ। ਸੋ ਇਸ ਕਰਕੇ ਇਹਨਾਂ ਨੇ ਭਾਈ ਸਾਹਿਬ ਜੀ ਜਿੱਤ ਵੀ ਗਏ ਨਾ, ਇਹਨਾਂ ਦੀ ਪੂਛ ਫੇਰ ਵੀ ਨਹੀਂ ਕਿਤੇ ਟਿਕਾਣੇ ਲੱਗਣੀ। ਸੋ ਇਸ ਕਰਕੇ ਉਹ ਕਹਿੰਦੇ 12 ਸਾਲ ਵੰਝਲੀ ਚ ਪਾ ਛੱਡੀ ਸੀ, ਉੱਦਾਂ ਦੀ ਉੱਦਾਂ ਰਹੀ ਜਦੋਂ ਕੱਢ ਕੇ ਵੇਖੀ।
ਜੀ, ਜੀ।
ਤੇ ਇਹਨਾਂ ਦਾ ਤੇ ਅਸਲ ਦੇ ਵਿੱਚ ਉਹ ਵੀ ਮੇਰੇ ਹਿਸਾਬ ਨਾਲ ਇੱਕ ਨਾ, ਇੱਕ ਗੱਲ ਤੁਸੀਂ ਦੇਖੋ, ਭਾਈ ਸਾਹਿਬ ਜੀ ਜਿੱਤਦੇ ਆ, ਜਿੱਤਣਾ 100%।
ਉਹਨਾਂ ਤੇ ਫਿਰ ਇਹ ਵੀ ਗੱਲ ਕਹਿ ਤੀ
ਪੰਜਾਬ ਦੇ ਵਿੱਚ ਨਵੀਂ ਸਿਆਸਤ ਦਾ ਉਭਾਰ ਆ ਰਿਹਾ।
ਉਭਾਰ ਆ।
ਪੰਜਾਬ ਦੇ ਵਿੱਚੋਂ ਜੇ ਤੇ ਇਸੇ ਤਰੀਕੇ ਦੇ ਨਾਲ ਮਹਾਰਾਜ ਮਿਹਰ ਰੱਖਣ, ਅਸੀਂ ਚੱਲਦੇ ਗਏ, ਪੰਜਾਬ ਦੇ ਵਿੱਚੋਂ ਕਾਂਗਰਸ ਵੀ ਖਤਮ ਹੋ ਜਾਏਗੀ, ਪੰਜਾਬ ਦੇ ਬਾਦਲ ਦਲ ਜਿਹੜਾ ਅਕਾਲੀ ਦਲ, ਉਹ ਵੀ ਖਤਮ ਹੋ ਜਾਏਗਾ, ਪੰਜਾਬ ਦੇ ਵਿੱਚੋਂ ਆਪ ਵੀ ਖਤਮ ਹੋ ਜਾਊਗੀ, ਬੀਜੇਪੀ ਵੀ, ਪੰਜਾਬ ਦੀ ਇੱਕ ਆਪਣੀ ਸਿਆਸਤ ਪੈਦਾ ਹੋਊਗੀ। ਜੇਕਰ ਮੈਂ ਇੱਥੋਂ ਤੱਕ ਅਸੀਂ ਦਾਅਵਾ ਕਰਦੇ ਹਾਂ, ਜਿੰਨੇ ਨੌਜਵਾਨ ਇੱਥੇ ਖੜ੍ਹੇ ਹਾਂ, ਪੂਰੇ ਪੰਜਾਬ ਪੱਧਰ ਤੇ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਇੱਕੋ ਹੀ ਚੋਣ ਲੜਾ ਦਿਓ, ਇੱਕ ਪਾਸੇ ਭਗਵੰਤ ਮਾਨ ਖੜ੍ਹ ਜੇ, ਇੱਕ ਪਾਸੇ ਬਾਦਲ ਖੜ੍ਹ ਜੇ ਤੇ ਇੱਕ ਪਾਸੇ ਭਾਈ ਸਾਹਿਬ ਜੀ ਨੂੰ ਖਿਲਾਰ ਦਿਓ, ਕਾਂਗਰਸ ਵੱਲੋਂ ਕੋਈ ਰਾਜਾ ਵੜਿੰਗ ਖੜ੍ਹ ਸਿੱਧਾ ਹੀ, ਸਿੱਧਾ ਹੀ, ਸਿੱਧੇ ਤੌਰ ਤੇ ਖਿਲਾਰ ਦਿਓ।
ਸਿੱਧਾ ਸੀਐਮ ਚੁਣ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਫਿਰ ਇੱਕ ਮਿੰਟ, ਫਿਰ ਵਲਟੋਹਾ ਸਾਹਿਬ ਦਾ ਚੈਲੰਜ ਕਿਉਂ ਨਹੀਂ ਕਬੂਲ ਕਰ ਰਹੇ? ਉਹ ਕਹਿ ਰਿਹਾ ਵੀ ਜਿਹੜਾ ਮਰਜ਼ੀ ਬੰਦਾ।
ਕੀਤਾ, ਕੀਤਾ ਜੀ, ਕਬੂਲ ਕੀਤਾ ਏ। ਬਹੁਤ ਸਿੰਘਾਂ ਨੇ, ਵੀਰ ਕਮਲਜੀਤ ਬਰਾੜ ਆ ਵੀਰ।
ਹਾਂ, ਉਹਨਾਂ ਕਮਲਜੀਤ
ਉਹਨਾਂ ਵੀ ਚੈਲੰਜ ਕੀਤਾ, ਉਹਨਾਂ ਨੇ ਵੀ ਚੈਲੰਜ ਕੀਤਾ ਵਾ।
ਜੀ, ਜੀ।
ਤੇ ਜਿਹੜੇ ਜਥੇਬੰਦੀ ਦੇ ਨੌਜਵਾਨ, ਉਹਨਾਂ ਨੇ ਵੀ ਕਿਹਾ। ਹਾਂ। ਉਹਨਾਂ ਨੇ ਵੀ, ਸਭ ਨੇ ਚੈਲੰਜ ਕੀਤਾ ਵਾ।
ਨਹੀਂ, ਉਹਨਾਂ ਨੇ ਜਿਹੜੀ ਗੱਲ ਬਾਅਦ ਚ ਕਹੀ ਨਾ, ਉਹ ਤੁਹਾਨੂੰ ਦੱਸ ਰਿਹਾ ਵਾਂ। ਉਹਨਾਂ ਨੇ ਇਹ ਗੱਲ ਕਹੀ ਆ ਵੀ ਤੁਸੀਂ ਪਰਿਵਾਰ ਕੋਲੋਂ ਜਾਣਕਾਰੀ ਲੈ ਕੇ ਉਹਨਾਂ ਤੋਂ ਲਿਖਾ ਕੇ ਲਿਆਓ ਵੀ ਹਾਂ, ਅਸੀਂ ਇਹ ਨੁਮਾਇੰਦਾ ਚੁਣ ਲਿਆ ਆਪਣਾ, ਮੇਰੇ ਨਾਲ ਜਿਹੜੇ ਮਰਜ਼ੀ ਕਮਰੇ 'ਚ ਬਹਿ ਜਾਓ, ਜਿਹੜਾ ਮਰਜ਼ੀ ਚੈਨਲ।
ਕਮਰਿਆਂ 'ਚ ਥੋੜ੍ਹੀ ਬਹਿਣਾ ਵਾ, ਲਾਈਵ ਚੱਲੇ।
ਉਹੀ ਮੈਂ ਕਹਿ ਰਿਹਾ ਜੀ ਵੀ ਜਿੱਥੇ ਮਰਜ਼ੀ ਆਂਦਾ ਚੈਨਲ ਸੱਦ ਲਓ, ਆਪਾਂ ਉਹਨੂੰ ਲਾਈਵ ਚਲਾਵਾਂਗੇ। ਜੇ ਮੈਨੂੰ ਗਲਤ ਸਾਬਤ ਕਰ ਦੇਣ, ਮੈਂ ਸੀਟ ਛੱਡ ਦਿਆਂਗਾ, ਜੇ ਤੁਸੀਂ ਗਲਤ ਸਾਬਤ ਹੋ ਗਏ, ਤੁਹਾਨੂੰ
ਨਹੀਂ, ਚਲੋ, ਗਲਤ ਸਾਬਤ ਤੇ ਕਿੰਨੇ ਕਰਨਾ, ਚਲੋ ਗਲਤ ਸਾਬਤ ਤੇ ਕੀਤਾ ਹੀ ਹੋਇਆ।
ਜੀ, ਜੀ।
ਉਹ ਇਹਨਾਂ ਨੇ ਨਾ ਹੁਣ ਪਤਾ ਕੀ ਕੀਤਾ, ਵੇਖੋ ਪੱਤਰਕਾਰ ਸਾਹਿਬ, ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਆਪਣੀਆਂ ਫੇਸਬੁੱਕ ਆਈਡੀਆਂ ਤੇ ਇੰਸਟਾਗ੍ਰਾਮ ਆਈਡੀਆਂ ਦੇ ਕਮੈਂਟ ਆਫ ਕਰਤੇ ਆ। ਉੱਥੇ ਹੀ ਤੁਸੀਂ ਆਪਣਾ ਰਿਜ਼ਲਟ ਵੇਖ ਲਓ।
ਜੀ, ਤੁਹਾਡੇ ਕੋਲ ਆ ਰਿਹਾ।
ਉਹ ਉੱਥੇ ਹੀ ਆਪਣਾ ਰਿਜ਼ਲਟ ਵੇਖ ਲਓ ਸਾਰਾ ਕੁਝ ਵੀ ਉੱਥੇ ਇਹਨਾਂ ਦਾ ਬਣ ਕੇ
ਇੱਕ ਨਾ ਮੈਸੇਜ ਤੁਹਾਡੇ ਰਾਹੀਂ ਜ਼ਰੂਰ ਮੈਂ ਪਹੁੰਚਾਉਣਾ ਚਾਹੂੰਗਾ, ਜਿਹੜੇ ਅੰਮ੍ਰਿਤਪਾਲ ਦੇ ਸਾਰੇ ਵੀਰ ਸਮਰਥਨ ਕਰ ਰਹੇ ਨੇ। ਜਿਸ ਤਰ੍ਹਾਂ ਹੁਣ ਮੰਨ ਲਓ ਅਸੀਂ ਤੁਹਾਨੂੰ ਸਵਾਲ ਕਰ ਰਹੇ ਨਾ, ਤੇ ਬਹੁਤ ਲੋਕਾਂ ਨੇ ਕਹਿਣਾ ਇਹ ਪੱਤਰਕਾਰ ਉਧਰੋਂ ਆਇਆ ਵਲਟੋਹੇ ਵਾਲੇ ਪਾਸਿਓਂ, ਤੇ ਉਹ ਸਾਨੂੰ ਗਾਲਾਂ ਕੱਢਣ ਲੱਗ ਪੈਂਦੇ। ਜ਼ਰੂਰ ਉਹਨਾਂ ਨੂੰ ਇਹ ਗੱਲ ਜ਼ਰੂਰ ਕਹੋ ਵੀ ਕਿਸੇ ਵੇਲੇ ਗੱਲ ਨੂੰ ਸਿੱਧਿਆਂ ਕਰਨ ਵਾਸਤੇ ਕੋਈ ਉਲਟਾ ਸਿੱਧਾ ਸਵਾਲ ਪੁੱਛਣਾ ਪੈਂਦਾ ਹੈ। ਸੋ ਇੱਕ ਉਹਨਾਂ ਨੂੰ ਜ਼ਰੂਰ ਕਹੋ ਵੀ ਉਹ ਤੁਹਾਡਾ ਨੁਕਸਾਨ ਕਰ ਰਹੇ, ਜਿਹੜੇ ਤੁਸੀਂ ਪੱਤਰਕਾਰਾਂ ਨੂੰ ਗਾਲਾਂ ਕੱਢਦੇ ਹੋ ਜਾਂ ਕਮੈਂਟ ਕਰਨ ਵਾਲਿਆਂ ਨੂੰ ਗਾਲਾਂ ਕੱਢਦੇ ਹੋ, ਉਹ ਸਹੀ ਨਹੀਂ ਜਾ ਰਿਹਾ ਤੁਹਾਡਾ।
ਨਹੀਂ, ਨਹੀਂ, ਬਿਲਕੁਲ, ਨੌਜਵਾਨਾਂ ਨੂੰ ਅਸੀਂ ਇਹ ਗੱਲ ਕਹਿੰਦੇ ਆ ਵੀ ਤੁਸੀਂ, ਮਤਲਬ ਕਿ ਪੱਤਰਕਾਰ ਦਾ ਤਾਂ ਇੱਕ ਫਰਜ਼ ਆ ਵੀ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣੀ ਆ।
ਜੀ।
ਇਹ ਵੀ ਪੰਜਾਬ ਵਾਸਤੇ ਤੁਰੇ ਫਿਰਦੇ ਆ।
ਜੀ।
ਚਲੋ, ਆਹ ਸੁਖਰਾਬ ਚੈਨਲ ਤੇ ਹੈ ਹੀ ਸਾਡਾ ਆਪਣਾ ਪੰਥਕ ਤਕਰੀਬਨ, ਜਦੋਂ ਅਸੀਂ ਦੇਖਦੇ ਆ ਵੀ ਚਲੋ ਇਦਾਂ ਦੇ ਚੈਨਲ ਵੀ ਚਾਹੀਦੇ ਜਿਹੜੇ ਪੰਜਾਬ ਦੀ ਪੰਥ ਦੀ ਆਵਾਜ਼ ਬੁਲੰਦ ਰੱਖਣ।
ਜੀ। ਜੀ।
ਤੇ ਸੋ ਨੌਜਵਾਨਾਂ ਨੂੰ ਬੇਨਤੀ ਹੈ ਵੀ ਆਪਾਂ ਇਹ ਚੀਜ਼ ਤੋਂ ਗੁਰੇਜ਼ ਵੀ ਕਰਨਾ, ਠੀਕ ਹੈ।
ਸੋ ਕੁਝ ਹੋਰ ਵੀਰਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਵੀਰ ਜੀ, ਰੱਖੋ ਆਪਣੀ ਗੱਲ।
ਵੇਖੋ ਖਾਲਸਾ ਜੀ, ਅਸੀਂ ਤੇ ਭਗਵੰਤ ਮਾਨ ਨੂੰ, ਕੋਈ ਐਸਾ ਪੰਜਾਬ 'ਚ ਘਰ ਨਹੀਂ ਹੋਵੇਗਾ ਜਿਹਨੇ ਵੋਟ ਨਹੀਂ ਪਾਈ।
ਜੀ। ਜੀ।
ਵੋਟ ਤਾਂ ਇਸ ਕਰਕੇ ਹਰ ਬੰਦੇ ਹੀ ਪਾਈ ਆ, ਆਮ ਆਦਮੀ ਨੂੰ, ਵੀ ਇੱਕ ਗਰੀਬ ਬੰਦਾ ਚਲੋ ਅੱਗੇ ਆਇਆ, ਲੋਕਾਂ ਦਾ ਭਲਾ ਕਰੇਗਾ।
ਜੀ, ਜੀ।
ਪਰ ਉਹ ਹੁਣ ਸੈਂਟਰ ਦੇ ਹੱਥੇ ਚੜ੍ਹ ਗਿਆ।
ਜੀ।
ਭਗਵੰਤ ਮਾਨ।
ਜੀ।
ਸੈਂਟਰ ਦੀ ਬੋਲੀ ਬੋਲਦੇ ਆ ਨਾ।
ਜੀ, ਜੀ।
ਤੇ ਸੈਂਟਰ ਨੇ ਅੰਮ੍ਰਿਤਪਾਲ ਸਿੰਘ ਨੂੰ ਸੁੱਟਿਆ ਡਿਬਰੂਗੜ੍ਹ। ਜੇਲ੍ਹਾਂ ਤਾਂ ਪੰਜਾਬ 'ਚ ਹੀ ਬਹੁਤ ਨੇ। ਇੱਥੇ ਚੰਡੀਗੜ੍ਹ ਉਹ ਕਿੱਡੀ ਜੇਲ੍ਹ ਆ, ਉੱਥੇ ਰੱਖ ਸਕਦੇ ਸੀ।
ਜੀ।
ਨਾਭੇ ਜੇਲ੍ਹ ਆ, ਇੱਥੇ ਰੱਖ ਸਕਦੇ ਸੀ।
ਬਿਲਕੁਲ।
ਪੰਜਾਬ 'ਚ ਤਾਂ ਹੀ ਨਹੀਂ ਨਾ ਰੱਖਿਆ ਵੀ ਜਨਤਾ ਮਗਰ ਜਾਊਗੀ।
ਇੱਕ ਚੀਜ਼ ਮੈਂ ਤੁਹਾਡੇ ਤੋਂ ਸਵਾਲ ਜ਼ਰੂਰ ਲੈਣਾ ਚਾਹੂੰਗਾ। ਤੁਸੀਂ ਇਹ ਗੱਲ ਕੀਤੀ ਵੀ ਭਗਵੰਤ ਮਾਨ ਅੱਜ ਦਿੱਲੀ ਦੇ ਹੱਥੇ ਚੜ੍ਹ ਗਿਆ, ਹਨਾ? 92 ਐਮਐਲਏ ਦਿੱਤੇ ਉਹਨੂੰ ਪੰਜਾਬ ਵਾਲਿਆਂ ਨੇ।
ਬਿਲਕੁਲ।
ਜੇ ਉਹ 92 ਐਮਐਲਏ ਲੈ ਕੇ ਤੇ ਅੱਜ ਦਿੱਲੀ ਦੇ ਹੱਥੇ ਚੜ੍ਹ ਗਿਆ, ਇਸ ਦੀ ਕੀ ਗਰੰਟੀ ਕਿ ਕੱਲੇ ਭਾਈ ਅੰਮ੍ਰਿਤਪਾਲ ਸਿੰਘ ਦਿੱਲੀ ਦੇ ਹੱਕ 'ਚ ਨਹੀਂ ਜਾਣਗੇ? ਕੱਲੇ ਭਾਈ ਅੰਮ੍ਰਿਤਪਾਲ ਸਿੰਘ 92 ਐਮਐਲਏ ਦੇ ਬਰਾਬਰ ਕਿਵੇਂ ਟੱਕਰ ਦੇਣਗੇ? ਇਹ ਸਵਾਲ ਹੈ।
ਇਹ ਤਾਂ ਵੇਖੋ ਜਨਤਾ ਹੀ ਫੈਸਲਾ ਕਰ ਸਕਦੀ। ਜੇ ਹੁਣ ਸਾਰੀ ਜਨਤਾ ਇੱਕ ਬੰਨੇ ਹੋ ਜਾਏਗੀ, ਫਿਰ 92 ਐਮਐਲਏ ਕਾਹਦੇ? ਉਹਨਾਂ ਨੂੰ ਆਪਾਂ ਹੀ ਬਣਾਇਆ ਨਾ।
ਨਹੀਂ, ਨਹੀਂ, ਮੇਰੀ ਗੱਲ ਨਹੀਂ ਤੁਸੀਂ ਸਮਝੇ।
92 ਐਮਐਲਏ ਆਪਣੇ ਤੋਂ ਵੋਟਾਂ ਲੈ ਕੇ ਜਿੱਤੇ ਆ।
ਸਵਾਲ ਇਹ ਸੀਗਾ ਕਿ ਜੇ ਉਹ 92 ਐਮਐਲਏ ਲੈ ਕੇ ਦਿੱਲੀ ਦੇ ਉਹਨੂੰ ਗੁਲਾਮੀ ਕਰਨੀ ਪੈ ਰਹੀ ਹੈ, ਤੇ ਕੱਲਾ ਭਾਈ ਅੰਮ੍ਰਿਤਪਾਲ ਸਿੰਘ ਕੱਲਾ ਐਮਪੀ ਬਣ ਕੇ ਉਹ ਦਿੱਲੀ ਦੀ ਗੁਲਾਮੀ ਨਹੀਂ ਕਰੇਗਾ, ਇਸ ਦੀ ਕੀ ਗਰੰਟੀ ਹੈ?
ਇਸ ਦੀ ਗਰੰਟੀ ਵੇਖੋ, ਗੁਰੂ ਦਾ ਸਿੱਖ ਆ, ਗੁਰੂ ਦਾ ਸਿੱਖ ਆ ਨਾ, ਸਾਨੂੰ ਗੁਰੂ ਤੇ ਭਰੋਸਾ ਹੈ, ਉਹ ਵੀ ਗੁਰੂ ਦਾ ਸਿੱਖ ਆ।
ਆ ਰਿਹਾ ਮੈਂ ਤੁਹਾਡੇ ਕੋਲ, ਜਾਂ ਤੇ ਬੋਲਿਆ ਕਰ ਤੇ ਫਿਰ ਬਾਅਦ ਚ ਕੱਟਿਆ ਨਾ ਕਰ। ਜੀ। ਜੀ ਹਾਂ
ਜਿਹੜਾ ਗੁਰੂ ਦਾ ਸਿੱਖ ਹੈ, ਜਿਹਨੇ ਉਹਦਾ ਬਾਣਾ ਪਾ ਲਿਆ ਨਾ, ਇਹ ਸ਼ੇਰ ਦਾ ਬਾਣਾ ਗੁਰੂ ਗੋਬਿੰਦ ਸਿੰਘ ਦਾ, ਮਹਾਰਾਜ ਦਾ ਬਾਣਾ ਅਕਾਲ ਪੁਰਖ ਦਾ, ਗੁਰੂ ਗੋਬਿੰਦ ਸਿੰਘ ਦਾ।
ਹਾਂ ਜੀ, ਜੀ ਜੀ,
ਮਹਾਰਾਜ ਨੇ ਆਖਿਆ ਇਹ ਸ਼ੇਰ ਦਾ ਬਾਣਾ ਹੈ।
ਬਿਲਕੁਲ
ਜਿਹੜਾ ਇਹ ਬਾਣਾ ਪਾ ਲੈਂਦਾ ਉਹ ਗਲਤ ਕੰਮ ਕਰ ਹੀ ਨਹੀਂ ਸਕਦਾ, ਉਹ ਸੱਚ ਤੇ ਚੱਲੂਗਾ ਭਾਵੇਂ ਉਹਨੂੰ ਫਾਹੇ ਟੰਗ ਦੇਣ, ਉਹ ਸਦਾ ਸੱਚ ਦੀ ਗੱਲ ਕਰੂਗਾ, ਹੱਕ ਸੱਚ ਦੀ ਆਵਾਜ਼ ਬੋਲੇਗਾ, ਪੰਜਾਬ ਦੀ ਗੱਲ ਕਰੇ।
ਗਲਤ ਕਰ ਨਹੀਂ ਜੀ। ਜੀ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ। ਸੋ ਇੱਧਰਲੇ ਪਾਸੇ ਕੁਝ ਨੌਜਵਾਨ ਚਿਹਰੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲਈ। ਹਾਂ ਬਾਈ ਜੀ, ਕੀ ਕਹਿਣਾ ਚਾਹੋ? ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਦਿਵਜੋਤ ਸਿੰਘ ਹੈ ਜੀ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ 20 ਸਾਲ ਹੈ ਜੀ।
ਵੋਟ ਬਣ ਗਈ ਤੁਹਾਡੀ?
ਵੋਟ ਬਣੀ ਹੈ ਜੀ, ਬੜੇ ਚਿਰ, 2 ਸਾਲ ਹੋ ਗਏ।
2 ਸਾਲ ਹੋ ਗਏ।
MLA ਦੀ ਵੋਟ ਵੀ ਪਾ ਚੁੱਕਿਆ ਮੈਂ।
MLA ਦੀ ਪਹਿਲਾਂ ਕਿਹਨੂੰ ਪਾਈ ਸੀ?
ਮੈਂ ਤੇ ਪਹਿਲੋਂ ਜੀ ਸਿਮਰਨਜੀਤ ਸਿੰਘ ਮਾਨ ਨੂੰ ਪਾਈ।
ਸਿਮਰਨਜੀਤ ਸਿੰਘ ਮਾਨ। ਇਹ ਕੀ ਭਾਈ ਅਮ੍ਰਿਤਪਾਲ ਸਿੰਘ ਆ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਹਾਂਜੀ। ਇਹ ਤੁਹਾਨੂੰ ਪਤਾ ਹੀ ਆ, ਇੱਕ ਬਹੁਤ ਵੱਡਾ ਮੋੜ ਆ ਰਿਹਾ, ਕਿਉਂਕਿ ਅਕਸਰ ਪਾਰਲੀਮੈਂਟ ਜਾਣਾ ਬਾਣੇ ਵਾਲੇ ਸਿੰਘ ਨੇ, ਬਾਣੇ ਵਾਲੇ ਸਿੰਘ ਨੇ ਆਉਣਾ ਇਹ ਪਾਰਲੀਮੈਂਟ, ਕਿੱਡੀ ਵੱਡੀ ਗੱਲ ਹੈ।
ਜੀ। ਹੂੰ ਮੈਂ ਇੱਕ ਵਾਰੀ ਕਹਾਂਗਾ ਚਿਹਰਾ ਦਿਖਾ ਦਿਓ ਵੀਰ ਦਾ, ਵੀਰ ਭਾਵੁਕ ਹੋ ਗਿਆ ਨਾਲ ਹੀ, ਕਹਿੰਦਾ ਵੀ ਬਾਣੇ ਵਾਲਾ ਸਿੰਘ ਪਹਿਲੀ ਵਾਰੀ ਪਾਰਲੀਮੈਂਟ ਜਾ ਰਿਹਾ। ਇਹ ਯਾਰ ਸਾਡੀਆਂ ਕਿਤੇ ਨਾ ਕਿਤੇ ਭਾਵਨਾ ਜ਼ਰੂਰ ਜੁੜੀਆਂ ਹੋਈਆਂ। ਕੋਈ ਨਹੀਂ, ਹੌਸਲੇ ਨਾਲ ਗੱਲ ਕਰੋ
ਹਾਂਜੀ, ਨਹੀਂ ਹੌਸਲੇ ਨਾਲ ਚਲੋ ਮਹਾਰਾਜ ਨੇ ਦਿੱਤਾ ਹੀ ਹੌਸਲਾ, ਤਾਂ ਹੌਸਲੇ ਨਾਲ ਫਿਰ ਸਿੰਘ ਬੈਠੇ ਹੀ ਆ ਜੇਲ੍ਹ 'ਚ।
ਜੀ, ਕਿਉਂਕਿ ਸਿੰਘ ਰੋਂਦਾ ਯਾਰ ਚੰਗਾ ਥੋੜੀ ਲੱਗਦਾ।
ਨਹੀਂ ਨਹੀਂ, ਆਪਾਂ ਰੋਂਦੇ ਨਹੀਂ, ਚਲੋ ਭਾਵੁਕ ਹੁੰਦੇ ਹੀ ਆ, ਫੀਲਿੰਗ ਹੁੰਦੀ ਆ ਬੰਦੇ ਦੇ ਆਪੋ ਆਪਣੀਆਂ, ਕਿਉਂਕਿ ਸ਼ੁਰੂ ਤੋਂ ਭਾਈ ਸਾਹਿਬ ਜਦੋਂ ਦਾ ਵਹੀਰ ਤੁਰੀ ਆ, ਉਹਨਾਂ ਨਾਲ ਤੁਰੇ ਆਏ ਆ।
ਹਾਂ, ਵਾਹ, ਹੂੰ
ਚਲੋ ਮਹਾਰਾਜ ਗਾਂਹ ਵੀ ਜੋ ਵੀ ਕਰੂਗਾ ਮਹਾਰਾਜ ਕਰੂਗਾ, ਸਹੀ ਭਲੇ ਲਈ ਕਰੂਗਾ।
ਜੀ।
ਹਾਂਜੀ ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ ਕਰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਕਿਤੇ ਨਾ ਕਿਤੇ ਨੌਜਵਾਨਾਂ ਦਾ ਜਿਹੜਾ ਮਨ ਹੈ ਨਾ, ਉਹ ਸਿੱਖੀ ਪ੍ਰਤੀ ਇੰਨਾ ਜ਼ਿਆਦਾ ਮਜ਼ਬੂਤ ਹੈ ਕਿ ਉਹ ਵੀ ਅੱਗੇ ਆ ਰਹੇ ਨੇ ਇਸ ਮੁਹਿੰਮ ਦੇ ਵਿੱਚ ਹਿੱਸਾ। ਬਾਈ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ
ਕਹਿਣਾ ਕੀ ਜੀ, ਕਹਿਣ ਨੂੰ ਸਾਰੇ ਪਾਸੇ ਸੋਸ਼ਲ ਮੀਡੀਆ ਲਾ ਲਓ, ਜਿੰਨੇ ਆਪਣੇ ਇੱਧਰ ਉੱਧਰ ਹਰ ਪਾਸੇ ਜੋ ਵੀ ਹਲਕਾ ਖੜੋ, ਇੱਕ ਨਾ ਉਹ ਗੱਲ ਜੀ ਬਣੀ ਵੀ ਡਾਇਲੋਗ ਜਿਹਾ ਚੱਲਦਾ ਵੀ ਆ ਹਲਕਾ ਕੀ ਹਵਾ ਕੀ ਕਹਿੰਦੀ ਇਲਾਕੇ ਦੀ, ਤੇ ਉਹ ਨਾ ਉਹਦੇ ਵਿੱਚ ਡਾਇਲੋਗ ਲੱਗ ਗਏ ਆ ਬਸ ਵੀ ਹਵਾ ਵੇਖੋ ਜੀ ਅਮ੍ਰਿਤਪਾਲ ਦੀ ਹੋ ਗਈ, ਅਮ੍ਰਿਤਪਾਲ ਵਾਲਾ ਹੋ ਗਈ।
ਜੀ। ਹੂੰ
ਉੱਦਾਂ ਹੀ ਆ ਜੀ, ਸਾਰੇ ਪਾਸੇ ਭਾਈ ਸਾਹਿਬ ਜੀ ਦੀ ਹਵਾ ਹੈ ਤੇ ਮਹਾਰਾਜ ਮਿਹਰ ਕਰੇ।
ਹੂੰ ਹੂੰ
ਚਲੋ ਤੁਸੀਂ ਗੱਲ ਕੀਤੀ ਵੀ ਚਲੋ ਇੱਕ ਜਣੇ ਆ, ਇੱਕ ਜਣੇ MP ਤੁਰੇ ਆ, ਇਹ ਇਕੱਲੇ ਜਾਣੇ ਕੀ ਕਰ ਲੈਣਗੇ?
ਹੂੰ ਜੀ,
ਵੇਖੀਏ ਜਦੋਂ ਆਪਾਂ ਕੋਠੇ ਚੜ੍ਹਨਾ ਸ਼ੁਰੂ ਕਰਦੇ ਹਾਂ ਨਾ, ਆਪਾਂ ਨੂੰ ਪਹਿਲੀ ਪੌੜੀ ਤੇ ਪੈਰ ਰੱਖਣਾ ਪੈਂਦਾ, ਸਿੱਧਾ ਆਪਾਂ ਛਾਲ ਮਾਰ ਕੇ ਕੋਠੇ ਨਹੀਂ ਚੜ੍ਹ ਜਾਂਦੇ।
ਹਾਂ, ਵੈਰੀ ਗੁੱਡ
ਚਲੋ ਅੱਜ ਮਹਾਰਾਜ ਨੇ ਭਾਈ ਅਮ੍ਰਿਤਪਾਲ ਸਾਹਿਬ ਵਰਗੇ ਆਗੂ ਕਰਕੇ ਸਾਨੂੰ ਪਹਿਲੀ ਪੌੜੀ ਚੜਾਉਣਗੇ, ਹੌਲੀ ਹੌਲੀ ਮਹਾਰਾਜ ਆਟੋਮੈਟਿਕਲੀ ਅੱਗੇ ਵਧੂਗਾ।
ਜੀ। ਹੂੰ
ਅਮ੍ਰਿਤਪਾਲ ਸਾਹਿਬ ਤੋਂ ਬਾਅਦ ਹੋਰ ਸ਼ਾਇਦ ਮਤਲਬ ਚਿਹਰੇ ਜਾਗਣਗੇ, ਵਧੀਆ ਤੋਂ ਵਧੀਆ ਅਗਾਂਹ ਤੋਂ ਉਪਰਾਲੇ ਬਣਨਗੇ, ਤੇ ਜਿੰਨਾ ਕਰਕੇ ਕਿਤੇ ਨਾ ਕਿਤੇ ਪੰਜਾਬ ਦਾ ਭਲਾ ਹੋਊਗਾ।
ਹੂੰ
ਚਲੋ ਅਸੀਂ ਤਾਂ ਇਹੀ ਚਾਹੁੰਦੇ ਹਾਂ, ਜਿੰਨਾ ਕੁ ਜਾਣਦੇ ਹਾਂ ਜਾਂ ਜਿੰਨਾ ਕੁ ਸਾਨੂੰ ਪਤਾ ਹੈ, ਭਾਈ ਸਾਹਿਬ ਜੀ ਦੇ ਪਿੱਛੇ ਆ, ਉਹਨਾਂ ਦਾ ਸਾਥ ਦੇਵਾਂਗੇ।
ਕੱਲ੍ਹ ਇੱਕ ਬਜ਼ੁਰਗ ਨਾਲ ਮੇਰੀ ਗੱਲ ਹੋਈ ਤੇ ਉਹ ਬਜ਼ੁਰਗ ਕਹਿੰਦਾ ਵੀ ਪਾਰਟੀਆਂ ਨੇ ਤਾਂ ਸਾਡੇ ਘਰਾਂ 'ਚ ਲੜਾਈਆਂ ਪਾਤੀਆਂ। ਨੌਜਵਾਨ ਕਹਿੰਦਾ ਵੀ ਮੈਂ ਅਮ੍ਰਿਤਪਾਲ ਨੂੰ ਪਾਉਣੀ ਆ, ਬਾਪੂ ਕਹਿੰਦਾ ਮੈਂ ਤੇ ਪੱਕਾ ਅਕਾਲੀ, ਮੈਂ ਤਾਂ ਅਕਾਲੀਆਂ ਨੂੰ ਪਾਉਣੀ ਆ, ਤੇ ਬੀਬੀ ਕਹਿੰਦੀ ਮੇਰਾ ਆਪਣਾ ਮਾਫ ਹੋ ਗਿਆ ਕਿਰਾਇਆ, ਮੈਂ ਤਾਂ ਝਾੜੂ ਵਾਲਿਆਂ ਨੂੰ ਪਾਉਣੀ ਹੈ।
ਹਾਂਜੀ
ਘਰਾਂ ਦੇ ਵਿੱਚ ਲੜਾਈਆਂ ਪੈ ਗਈਆਂ।
ਬਿਲਕੁਲ। ਵੇਖੋ ਜੀ, ਜੇ ਇਹ ਗੱਲ ਆ ਨਾ, ਆਪਾਂ ਨੂੰ ਇਹਨਾਂ ਨੇ ਸਿਖਾਤਾ, ਆਪਾਂ ਨੂੰ ਨਾ ਹੱਥ ਦੇ ਵਿੱਚ ਕੌਲੀ ਫੜਾਤੀ, ਜਿਵੇਂ ਆਟੇ ਦਾਲ ਵਾਲੀ ਗੱਲ ਕੀਤੀ। ਕਿਉਂ ਅਸੀਂ ਵੀ ਇੱਕ ਮੰਗੀਏ, ਸਾਡਾ ਕੋਈ ਹੱਕ ਨਹੀਂ ਆ? ਸਾਡੀਆਂ ਨੌਕਰੀਆਂ ਸਾਡੇ ਕੋਲ। ਹੁਣ ਮੈਂ ਵੀ ਚਲੋ ਗ੍ਰੈਜੂਏਸ਼ਨ ਕੀਤੀ ਆ, ਟੈਸਟ ਵੀ ਦਿੱਤੇ ਆ ਇੱਧਰ ਉੱਧਰ, ਕਿਸੇ ਬੰਨੇ ਚਲੋ ਕਿਤੇ ਕੱਦ ਚੋਂ ਲਾ ਲਓ, ਕਿਤੇ ਮੈਰਿਟ ਨਹੀਂ ਬਣੀ ਜਾਂ ਕਿਸੇ ਨਾ ਕਿਸੇ ਗੱਲੋਂ ਰਹਿ ਗਏ।
ਵੈਰੀ ਗੁੱਡ।
ਕਿਉਂ ਅਸੀਂ ਕਿਉਂ ਮੰਗ ਕੇ ਖਾਈਏ? ਸਾਡੇ ਖੁਦ ਵਿੱਚ ਇੰਨੀ ਕੁ ਚਾਹੀਦੀ ਨਾ ਵੀ ਹਾਂ, ਅਸੀਂ ਆਪਦੇ ਹੱਕ ਦਾ ਖਾ ਸਕੀਏ। ਅਸੀਂ ਮੰਗ ਕੇ ਨਹੀਂ ਖਾਣਾ, ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ।
ਬਿਲਕੁਲ।
ਸਾਡਾ ਹੱਕ ਆ ਵੀ ਸਾਨੂੰ ਜੋ ਚੀਜ਼ ਸਸਤੀ ਜ਼ਰੂਰ ਹੋ ਜੇ, ਇਹ ਨਹੀਂ ਬਿਨਾਂ ਗੱਲੋਂ ਟੈਕਸ ਲਾ ਦਿਓ ਜਾਂ ਅਸੀਂ ਵੀ ਮੰਗ ਕੇ ਖਾ ਲਓ, ਵੀ ਸਾਡੀ ਸੋਚ ਇਹ ਤੋਂ ਅੱਗੇ ਵਧਣੀ ਨਾ ਦਿਓ।
ਆਪਣਾ ਨਾ ਬ੍ਰੇਨ ਵਾਸ਼ ਕੀਤਾ ਗਿਆ। ਹਾਂਜੀ ਹਾਂ
ਆਟੇ ਦਾਲ ਤੋਂ ਅੱਗੇ ਸੋਚ ਹੀ ਨਾ ਜਾਊਗੀ, ਆਟੇ ਦਾਲ ਤੋਂ ਅੱਗੇ ਸੋਚ ਜਾਊਗੀ ਤੇ MLA ਤੱਕ ਜਾਊਗੀ, MP ਤੱਕ ਜਾਊਗੀ, ਚਲੋ MP ਤੋਂ ਮਹਾਰਾਜ ਮਿਹਰ ਕਰੇ CM ਤੱਕ ਵੀ ਜਾਊਗੀ।
ਬਿਲਕੁਲ।
ਹਾਂਜੀ,
ਤੇ ਜੇ ਆਪਣੀ ਸੋਚ ਹੀ ਰਹਿ ਗਈ ਵੀ ਹਾਂਜੀ ਵੀ ਸਾਨੂੰ ਆਟਾ ਘੱਟ ਮਿਲ ਗਿਆ ਜੀ, ਦਾਲ ਵੱਧ ਮਿਲ ਗਈ ਜੀ, ਸਾਡੀ ਬਿਜਲੀ ਫ੍ਰੀ ਕਰ ਦਿਓ, ਤੁਸੀਂ ਲੱਗਦਾ ਤੁਹਾਨੂੰ ਵੀ ਇਹੋ ਜਿਹਾ ਘਰ ਕਿਤੇ ਅੱਗੇ ਵੱਧ ਸਕਦਾ?
ਉਹੀ ਗੱਲ, ਆਪਣਾ ਬ੍ਰੇਨ ਵਾਸ਼ ਕੀਤਾ ਗਿਆ ਵਾ, ਹਨਾ। ਆਪਣੀ ਸੋਚ ਹੀ ਉਨੀ ਕੁ ਸੀਮਿਤ ਕਰਤੀ ਆ ਕਿ ਆਪਾਂ ਬਸ ਨਾਲੀਆਂ ਗਲੀਆਂ ਜੋਗੇ ਰਹਿ ਜਾਈਏ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਆਪਣੇ ਹੱਕ ਕੀ ਆ। ਲੋਕਾਂ ਨੂੰ ਆਪਣੇ ਹੱਕਾਂ ਦਾ ਬਾਰੇ ਪਤਾ ਕਰਨਾ ਚਾਹੀਦਾ।
ਘਰ ਜਾ ਕੇ ਬਾਪੂ ਨੂੰ ਸਵਾਲ ਜ਼ਰੂਰ ਕਰੀ, ਭਾਵੇਂ ਉਹ ਅਕਾਲੀ ਦਲ ਨੂੰ ਪਾਉਂਦਾ ਭਾਵੇਂ ਕਾਂਗਰਸ ਨੂੰ, ਵੀ ਬਾਪੂ ਜੀ 70 ਸਾਲ ਤੁਸੀਂ
ਹਾਂ ਨਹੀਂ ਨਹੀਂ ਨਹੀਂ, ਆਪ
ਹਾਂ,
ਵੋਟਾਂ ਪਾਈਆਂ, ਕਿੱਥੇ ਪਾਈ ਜਾਵੇ?
ਹਾਂ, ਉਹ ਚਲੋ ਮੇਰੇ ਉਹੀ ਕਹਿੰਦੇ ਆ ਨਾ, ਪਹਿਲੋਂ ਪੰਥਕ ਇਹਨੇ ਪਾਰਟੀ ਬਣਾਤੀ, ਅਕਾਲੀ ਕੀ ਪੰਥਕ ਪਾਰਟੀ ਆ ਜੀ, ਬੜਾ ਫੇਸ ਆ ਇਹਨਾਂ ਦਾ ਪੰਥਕ ਪਾਰਟੀ ਦਾ।
ਹਾਂ ਹਾਂ
ਉਹਨਾਂ ਨੇ ਕਿਉਂਕਿ ਜਾਗਰੂਕ ਨਹੀਂ ਸੀ ਪਹਿਲੋਂ, ਹਨਾ।
ਜੀ,
ਉਹਨਾਂ ਨੂੰ ਲੀਡਰ ਚਾਹੀਦਾ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੇ ਕੱਲੀ ਕੱਲੀ ਗੱਲ ਸਮਝਾਈ, ਉਹਨਾਂ ਨੂੰ ਆਪਾਂ ਨੂੰ ਹੱਕ ਸਮਝਾਏ ਕਿ ਸਿੰਘੋ ਉੱਠੋ, ਆਪਣੇ ਹੱਕ ਕੀ ਆ, ਆਪਣਾ ਗਲਤ ਚਿਹਰਾ ਕਿਹੜਾ ਤੇ ਸਹੀ ਚਿਹਰਾ ਕਿਹੜਾ ਵਾ।
ਜੀ, ਬਿਲਕੁਲ।
ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਨੂੰ ਸਹੀ ਕਹੋ, ਉਹਨਾਂ ਨੇ ਕਹੋ ਬੰਦੇ ਪਛਾਣੋ ਕਿਹੜੇ ਆ।
ਫੋਨ ਕਰੋ।
ਇਹ ਮੈਂ ਸਮਝ ਲਓ ਕਿ ਬੰਦਾ ਆਪਣਾ ਦੁਸ਼ਮਣ ਆ, ਪਰਲੇ ਬੰਨੇ ਆਪਣੇ ਮਾਇਕ ਦੇ ਪਰਲੇ ਬੰਨੇ ਦੁਸ਼ਮਣ ਆਪਣਾ ਖਲੋਤਾ, ਕੋਈ ਚੱਕਰ ਨਹੀਂ, ਕੋਈ ਦੁਸ਼ਮਣ ਆ, ਉਹਨੇ ਪੰਗਾ ਲੈਣਾ, ਸਿੱਖ ਠੋਕ ਕੇ ਲੈਣਾ।
ਆਹ ਬਿਲਕੁਲ।
ਜੇ ਆਪਣਾ ਗੱਦਾਰ ਆਪਣੇ ਪਿੱਛੇ ਖਲੋਤਾ ਕੋਈ ਵੀ, ਉਹ ਦੁਸ਼ਮਣ ਨੂੰ ਛੱਡੋ, ਪਹਿਲਾਂ ਗੱਦਾਰ ਨੂੰ ਗੋਲੀ ਮਾਰੋ, ਹਨਾ।
ਜੀ ਜੀ,
ਗੱਦਾਰ ਤੁਹਾਨੂੰ ਪਤਾ ਹੀ ਹੁਣ ਸਿੱਖ ਕੌਮ 'ਚ ਉਹੀ ਗੱਲ ਕਿ ਆਪਾਂ ਨੂੰ ਕੋਈ ਵੈਰੀ ਤੋਂ ਖਤਰਾ ਨਹੀਂ, ਡਰ ਲੱਗਦਾ ਏ ਆਪਣੇ ਯਾਰਾਂ ਤੋਂ, ਤੇ ਉਹੀ ਗੱਲ ਆ, ਆਪਾਂ ਨੂੰ ਆਪਣੇ ਯਾਰਾਂ ਤੋਂ ਖਤਰਾ ਏ।
ਆਹ ਯਾਰਾਂ ਤੋਂ ਖਤਰਾ, ਸਿੱਖ ਕੌਮ ਹਾਰਦੀ ਨਹੀਂ, ਉਹਨੂੰ ਆਪਣੇ ਹਰਾ ਦਿੰਦੇ
ਹਾਂਜੀ, ਆਪਾਂ ਨੂੰ ਹਰਾਇਆ ਜਾਂਦਾ ਏ।
ਇਹ ਗੱਲ ਹੀ ਇਹ ਰੜਕਦੀ ਨੇ ਵੀ ਸਿੱਖ ਕੌਮ ਹਾਰਦੀ ਨੇ, ਇਹਨੂੰ ਕਿਸੇ ਤਰੀਕੇ ਨਾਲ ਹਰਾਓ, ਇਹਨੂੰ ਨਸ਼ੇ 'ਚ ਵਾੜੋ, ਇਹਨੂੰ ਸਭ ਤੋਂ ਸਸਤਾ ਨੈਟ ਇੰਡੀਆ 'ਚ ਕਰ ਦਿਓ ਵੀ ਲੋਕ ਬਿਨਾਂ ਫਲ ਲੋਕਾਂ ਨੇ ਮਹੀਨੇ ਦਾ ਨੈਟ ਪੈਕ ਪਾਇਆ ਹੁੰਦਾ ਆਪਣੀ।
ਜੀ। ਜੀ।
ਚਲੋ ਅਸੀਂ ਵੀ ਵਿੱਚ ਹੀ ਆ, ਵੀ ਕਿਸੇ ਨੂੰ ਪਤਾ ਹੀ ਨਹੀਂ ਆ ਵੀ ਹਾਨੀ ਫੋਨ ਤੋਂ ਬਾਅਦ ਕੋਈ ਦੁਨੀਆ ਹੈਗੀ, ਕੋਈ ਸਾਡਾ ਹੱਕ ਹੈਗਾ।
ਹਾਂਜੀ, ਦੁਨੀਆ ਆਪਾਂ ਨੂੰ ਬੇਰੁਜ਼ਗਾਰੀ।
ਹਾਂ, ਇੱਕ ਸਵਾਲ ਲੈਨੇ।
ਹਾਂਜੀ
ਪਿਛਲੇ ਵਾਰੀ ਨਾ ਮਾਨ ਸਾਹਿਬ ਨੇ ਨਾ ਇੱਕ ਇੰਟਰਵਿਊ 'ਚ ਕਿਹਾ ਸੀਗਾ ਵੀ ਲੋਕ ਮੈਨੂੰ ਕਹਿੰਦੇ ਤੂੰ ਬਾਪੂ ਵਾਰ-ਵਾਰ ਖੜ ਜਾਂਦਾ ਵੋਟਾਂ ਤੇ, ਤੈਨੂੰ ਕੋਈ ਪਾਉਂਦਾ ਨਹੀਂ।
ਹਾਂਜੀ ਹਾਂਜੀ
ਪਰ ਉਹਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਯਾਰ ਮੈਨੂੰ ਮੇਰੀ ਕੌਮ ਹਰਾ ਦਿੰਦੀ ਹੈ।
ਹਾਂਜੀ ਹਾਂਜੀ, ਮੇਰੀ ਹਰਾ ਦਿੰਦੀ ਹੈ। ਉਹੀ ਗੱਲ, ਹੁਣ ਮੇਰੀ ਗੱਲ ਸੁਣੋ ਕਿ ਜਦੋਂ ਇਹ ਸਿਮਰਨਜੀਤ ਸਿੰਘ ਮਾਨ ਜੀ ਹੁਣ ਸਾਹਮਣੇ ਆਏ ਨੇ, ਸਿਮਰਨ ਗੁਰੂ ਤੋਂ ਫੇਰ ਖੜੇ ਹੋਣ ਲੱਗੇ ਨੇ, ਤੇ ਹੁਣ ਤੁਸੀਂ ਆਪ ਜਾ ਕੇ ਵੇਖ ਲਓ, ਤੁਸੀਂ ਜਦੋਂ ਜਾਓਗੇ ਨਾ ਉੱਥੇ, ਉਹ ਤੇ ਹਵਾ ਹਵਾ ਹੀ ਕੀ ਬੋਲਣ ਦੀ, ਸਿਮਰਨਜੀਤ ਸਿੰਘ ਮਾਨ ਹੀ ਹਵਾ ਬੋਲੀ ਜਾਂਦੀ, ਹਨਾ।
ਜੀ ਜੀ, ਹਵਾ, ਬਿਲਕੁਲ ਬਿਲਕੁਲ ਜੀ
ਤੇ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਿਮਰਨਜੀਤ ਸਿੰਘ ਮਾਨ ਸਾਡੇ ਵਾਸਤੇ ਕੀ ਚੀਜ਼ ਆ।
ਜੀ।
ਉਹਨਾਂ ਕਿਉਂਕਿ ਸਾਰਿਆਂ ਉਹਨਾਂ ਨੇ ਲੋਕਾਂ ਨੇ ਇਹ ਨਹੀਂ ਗੱਲ ਥਾਂ ਥਾਂ ਸਾਰੇ ਸਵਾਦ ਲੈ ਲਏ ਆ। ਕਾਂਗਰਸ ਆ ਗਈ, ਅਕਾਲੀ ਆ ਗਏ, ਹੁਣ ਝਾੜੂ ਵਾਲੇ ਰਹਿ ਗਏ, ਉਹ ਵੀ ਆ ਗਏ ਨਾ, ਸਵਾਦ ਲੈ ਲੈਣਾ, ਕੀ ਮਿਲਿਆ? ਕੁੱਖ ਵੀ ਨਹੀਂ ਮਿਲਿਆ।
ਕੁੱਖ ਨਹੀਂ ਮਿਲਿਆ।
ਤੇ ਜਦੋਂ ਪਤਾ ਹੋਵੇ ਕਿ ਆਪਣੀ ਕੌਮ ਦੀ ਗੱਲ ਕਰਨ ਵਾਲਾ ਕੋਈ ਸਿੰਘ ਬੈਠਾ ਹੋਊਗਾ ਪਾਰਲੀਮੈਂਟ, ਕੋ ਆਪਾਂ ਨੂੰ ਟੈਨਸ਼ਨ ਨਾ ਹੋਊਗੀ, ਗੱਲ ਜੋ ਮਰਜ਼ੀ ਹੋ ਜਾਏ, ਪੰਜਾਬ ਦੀ ਗੱਲ ਹੋਣੀ ਹੋਣੀ ਆ।
ਨੌਜਵਾਨਾਂ ਵਾਸਤੇ ਮੰਗ ਰੱਖਣੀ ਹੋਵੇ, ਜੇ ਮੰਨ ਲਓ ਵੀ ਭਾਈ ਅਮ੍ਰਿਤਪਾਲ ਸਿੰਘ ਸਾਡਾ ਪਾਰਲੀਮੈਂਟ ਚਲੇ ਗਿਆ, ਇੱਕ ਨੌਜਵਾਨਾਂ ਨੇ ਇੱਕ ਆਪਣਾ ਪੱਖ ਦੇਣਾ ਹੋਵੇ ਵੀ ਭਾਈ ਸਾਹਿਬ, ਸਾਡੇ ਆਹ ਮੁੱਦੇ ਜਿਹੜੇ ਉਛਾਲਣੇ ਤੁਸੀਂ ਪਾਰਲੀਮੈਂਟ ਜਾ ਕੇ, ਉਹ ਕਿਹੜੇ ਮੁੱਦੇ ਹੋਣਗੇ?
ਮੁੱਦੇ, ਮੇਨ ਮੁੱਦਾ ਆਪਣਾ ਜੀ ਆਪਣਾ ਨਸ਼ਿਆਂ ਦਾ, ਸਭ ਤੋਂ ਮੇਜਰ ਪੁਆਇੰਟ ਆਪਣਾ ਨਸ਼ਿਆਂ ਦਾ। ਜੇ ਸਮਝ ਲਓ ਨਸ਼ੇ ਮੁੱਕ ਗਏ ਨਾ, ਲੋਕਾਂ ਨੇ ਆਪੇ ਐਜੂਕੇਸ਼ਨ ਵੱਲ ਧਿਆਨ ਦੇਣ ਲੱਗ ਪੈਣਾ, ਕਿਉਂਕਿ ਥਾਂ ਆਪਣੇ ਇੰਨੀ ਨਹੀਂ ਗੱਲ, ਮਹਾਰਾਜ ਦੀ ਕਿਰਪਾ ਹੈ ਹਨਾ, ਆਪਣੇ ਪੰਜਾਬ 'ਚ ਬਹੁਤ ਫੈਸਿਲਿਟੀਆਂ ਹੈਗੀਆਂ ਵੀ ਆ, ਕਿਉਂਕਿ ਆਪਾਂ ਉਹਨੂੰ ਪ੍ਰੋਵਾਈਡ ਨਹੀਂ, ਆਪਾਂ ਉਹਨੂੰ ਲੈਂਦੇ ਨਹੀਂ ਆ ਹਨਾ, ਫੈਸਿਲਿਟੀਆਂ ਆਪਾਂ ਇਨਟੇਕ ਨਹੀਂ ਕਰਦੇ। ਜਦੋਂ ਨਸ਼ਿਆਂ ਦਾ ਮੁੱਦਾ ਖਤਮ ਹੋ ਗਿਆ ਤੇ ਲੋਕਾਂ ਨੂੰ ਇਹ ਬੇਰੁਜ਼ਗਾਰੀ ਦਾ ਅਹਿਸਾਸ ਹੋਣ ਲੱਗ ਪੈਣਾ, ਲੋਕਾਂ ਨੇ ਫਿਰ ਆਪਣੇ ਕੰਮ ਧੰਦੇ ਲੱਭਣ ਲੱਗ ਪੈਣੇ। ਤੇ ਜਦੋਂ ਇੱਕ ਮਾਈਗ੍ਰੇਸ਼ਨ, ਮਤਲਬ ਕਿ ਜਦੋਂ ਲੋਕੀ ਬਾਹਰ ਜਾਂਦੇ, ਇਸ ਕਿਹੜੀ ਗੱਲੋਂ ਜਾਂਦੇ ਆ? ਮੇਨ ਪੁਆਇੰਟ ਆਪਾਂ ਕਿਸੇ ਮਾਂ ਪਿਓ ਨੂੰ ਪੁੱਛਾਂਗੇ, ਉਹਨੇ ਕਹਿਣਾ ਕਿ ਭਾਈ ਸਾਹਿਬ, ਸਾਡਾ ਨਾ ਮੁੰਡਾ ਵਿਗੜ ਜਾਣਾ ਇੱਥੇ, ਨਸ਼ੇ ਮਾੜੀ ਢਾਣੀ ਬਹਿਣ ਲੱਗ ਪੈਣਾ, ਨਸ਼ਿਆਂ ਹੀ ਕਰਨ ਲੱਗ ਪੈਣਾ। ਉਹਦਾ ਇਹ ਮਤਲਬ ਇਹੋ ਹੀ ਆ ਨਾ ਕਿ ਵੀ ਮੇਨ ਫਿਰ ਕਿਹੜਾ ਪੁਆਇੰਟ ਨਿਕਲਦਾ ਵਾ? ਨਸ਼ਿਆਂ ਦਾ।
ਨਸ਼ਿਆਂ ਦਾ।
ਆਪਣਾ ਮੇਨ ਪੁਆਇੰਟ ਨਸ਼ਿਆਂ ਦਾ, ਉਹ ਤਾਂ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਜਦੋਂ ਭਾਈ ਸਾਹਿਬ ਜੀ ਪਹਿਲੇ ਦਿਨ ਤੋਂ ਆਏ ਆ ਤਾਂ ਉਹ ਨਸ਼ਿਆਂ ਦੇ ਖਿਲਾਫ ਹੀ ਰਹੇ ਆ।
ਜੀ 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 ਬਿਲਕੁਲ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੋ ਹਾਂ ਹਾਂਜੀ ਬਾਬਾ ਜੀ, ਲੱਗ ਗਿਆ, ਲੱਗ ਲੱਗ ਅੱਗੇ ਆ ਜਾਓ।
ਪਾਸ਼ੋ, ਗੱਲ ਇਹ ਆ ਵੀ ਨਸ਼ੇ ਕਿਸੇ ਨੇ ਘਰੇ ਨਹੀਂ ਬੀਜਿਆ। ਇਹ ਸਰਕਾਰਾਂ ਹੀ ਲਿਆਈਆਂ। ਇਹਦੇ ਵਿੱਚ ਪੁਲਿਸ ਦੀ ਮਿਹਰਬਾਨੀ ਆ, ਸਰਕਾਰਾਂ ਦੀ ਮਿਹਰਬਾਨੀ ਆ ਤੇ ਸਭ ਤੋਂ ਵੱਡੀ ਪਾਕਿਸਤਾਨ ਦੀ ਮਿਹਰਬਾਨੀ ਆ। ਪਾਕਿਸਤਾਨ ਨੂੰ ਸਮਾਨ ਆਉਂਦਾ ਰਿਹਾ, ਤਾਰਾਂ ਦੇ ਉੱਤੋਂ ਦੀ ਆਉਂਦਾ ਰਿਹਾ, ਕੋਈ ਮਹੀਨਾ ਭਰ ਕੇ ਲੈਂਦਾ ਰਿਹਾ, ਕੋਈ ਚੋਰੀ ਚੁੱਕਦਾ ਰਿਹਾ ਤੇ ਉਹ ਆਣ ਕੇ ਗਾਂਹ ਵੱਡਿਆਂ ਸਮਗਲਰਾਂ ਕੋਲ ਵੰਡਿਆ ਜਾਂਦਾ ਸੀ, ਵੱਡਿਆਂ ਤੋਂ ਨਿੱਕਿਆਂ ਕੋਲੇ ਵੰਡਿਆ ਜਾਂਦਾ ਸੀ। ਤੇ ਦੁਨੀਆ ਬੇਰੁਜ਼ਗਾਰ ਆ, ਨੌਕਰੀ ਧੰਦਾ ਕਿਸੇ ਕੋਲ ਹੈਗਾ ਨਹੀਂ। ਮੁੰਡੇ ਅੱਜ ਕੱਲ੍ਹ ਬਾਹਰ ਨੂੰ ਭੱਜੇ ਜਾਂਦੇ ਆ। ਜਦੋਂ ਪੈਸੇ ਡੁੱਬ ਜਾਂਦੇ, ਕੋਈ ਰਹਿ ਨਹੀਂ ਜਾਂਦਾ ਜਾਂ ਕੋਈ ਨੌਕਰੀ ਨਹੀਂ ਮਿਲਦੀ, ਉਹ ਇਹਨਾਂ ਕੰਮਾਂ ਤੇ ਹੋ ਜਾਂਦੇ ਨਸ਼ੇ।
ਜੀ, ਜੀ, ਬਹੁਤ
ਬੰਦਾ ਨੌਕਰੀ ਤੇ ਹੋਊ, ਆਪਦੇ ਧੰਦੇ ਤੇ ਹੋਊ, ਕਦੀ ਇਹੋ ਜਿਹਾ ਕੰਮ ਨਾ ਕਰੂ। ਇਹ ਲਿਆਉਣ ਵਾਲੀਆਂ ਸਰਕਾਰਾਂ ਤੇ ਸਰਕਾਰਾਂ ਹੀ ਖਤਮ ਕਰ ਸਕਦੀਆਂ ਜੇ ਚਾਹਣ। ਤੇ ਉਹਨਾਂ ਦਾ ਕੰਮ ਅਮ੍ਰਿਤਪਾਲ ਸਿੰਘ ਨੇ ਕੀਤਾ ਹੈ। ਕੀਤਾ ਹੈ ਉਹ ਜਵਾਨ ਨੇ। ਨਸ਼ੇ ਜਿਹੜੇ ਸਰਕਾਰਾਂ ਨੇ ਰੋਕਣੇ, ਉਹਨੇ ਰੋਕੇ ਆ। ਬਹੁਤ ਫਰਕ ਪੈ ਗਿਆ ਸੀ। ਨੌਜਵਾਨਾਂ ਦਾ ਮਨ ਸਿੱਖੀ ਵੱਲ, ਅੰਮ੍ਰਿਤ ਵੱਲ, ਗੁਰੂ ਵੱਲ, ਬਾਣੀ ਵੱਲ ਹੋ ਗਿਆ ਸੀ ਤੇ ਹੋਵੇਗਾ, ਜ਼ਰੂਰ ਹੋਵੇਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੱਥ ਹੈ ਇਸ ਧਰਤੀ ਤੇ। ਤੇ ਬਾਕੀ ਸਰਕਾਰਾਂ ਨੂੰ ਬੇਨਤੀ ਹੈ, ਜੇ ਸਰਕਾਰਾਂ ਚਾਹੁੰਦੇ ਨਸ਼ੇ ਇੱਕ ਦੇ ਵੇਖੋ, ਬੀੜੀ, ਤਮਾਕੂ, ਸ਼ਰਾਬ ਜਿੱਥੋਂ ਮਰਜ਼ੀ ਲੈ ਲਓ, ਥਾਂ ਥਾਂ ਖੋਖੇ ਲੱਗੇ ਆ, ਇਹ ਬੰਦ ਹੋ ਸਕਦੇ ਆ। ਤਮਾਕੂ ਦੇ ਕਾਰਖਾਨੇ ਬੰਦ ਹੋ ਸਕਦੇ ਆ। ਤਮਾਕੂ ਪੰਜਾਬ 'ਚ ਤਾਂ ਵਿਕਣਾ ਨਹੀਂ ਚਾਹੀਦਾ, ਗੁਰੂਆਂ ਪੀਰਾਂ ਦੀ ਧਰਤੀ ਆ।
ਨਹੀਂ ਵਿਕਣਾ ਚਾਹੀਦਾ।
ਵੱਡੇ ਵੱਡੇ ਐਕਟਰ ਕਹਿੰਦੇ ਕਮਾਉਂਦੇ, ਚਾਰ ਪੈਸਿਆਂ ਬਦਲੇ ਤਮਾਕੂ ਦੀ ਮਸ਼ਹੂਰੀ ਕਰਨ ਡਏ ਹੁੰਦੇ ਆ, ਸਿਗਰਟਾਂ ਦੀ ਮਸ਼ਹੂਰੀ ਕਰਨ ਡਏ ਹੁੰਦੇ ਆ।
ਜੀ ਜੀ
ਇਹਦੇ ਵਿੱਚ ਸਮਾਜ ਬਹੁਤ ਵੱਡਾ ਗੁਨੇਗਾਰ ਹੈ, ਇਕੱਲੇ ਨੌਜਵਾਨ ਨਹੀਂ।
ਬਾਬਾ, ਇਮਾਨਦਾਰੀ ਨਾਲ ਜਵਾਬ ਦੇਈਂ, ਪਹਿਲਾਂ ਵੋਟਾਂ ਕਿਹਨੂੰ ਪਾਉਂਦਾ ਰਿਹਾ?
ਮੈਂ ਵੋਟ ਅਕਾਲੀਆਂ ਨੂੰ ਕਦੀ ਪਾ ਦਿੰਦੇ ਰਹੇ ਆ, ਜਦੋਂ ਅੰਮ੍ਰਿਤਪਾਲ ਸਿੰਘ ਨਹੀਂ ਆਇਆ। ਅਕਾਲੀਆਂ ਨੂੰ ਪਾਈ ਆ, ਕਾਂਗਰਸ ਨੂੰ ਤਾਂ ਨਹੀਂ ਮੈਂ ਪਾਈ।
ਕਾਂਗਰਸ ਨੂੰ ਨਹੀਂ ਪਾਈ।
ਕਿਉਂ ਕਾਂਗਰਸ ਨੂੰ ਆਪਾਂ ਨਹੀਂ ਪਾਈ?
ਪਿਛਲੀ ਵਾਰੀ ਕਿਹਨੂੰ ਪਾਈ?
ਕਿਉਂ ਨਾ ਸਾਡਾ ਤਖਤ ਆਇਆ।
ਪਿਛਲੀ ਵਾਰੀ ਕਿਹਨੂੰ ਪਾਈ?
ਭਗਵੰਤ ਮਾਨ ਨੂੰ ਪਾਈ ਵੋਟ।
ਭਗਵੰਤ ਮਾਨ ਨੂੰ ਪਾਈ।
ਆਹੋ, ਇਸੇ ਕਰਕੇ ਪਾਈ ਵੀ ਗਰੀਬ ਘਰ ਦਾ ਬੰਦਾ ਗਰੀਬੀ ਚੋਂ ਨਿਕਲਿਆ।
ਭਗਵੰਤ ਮਾਨ ਕਿਉਂ ਨਹੀਂ ਚੰਗਾ ਲੱਗਦਾ?
ਉਹ ਚੰਗਾ ਵੇਖੋ, ਦੁਨੀਆ ਨੂੰ ਥੋੜਾ ਦੁਨੀਆ ਦੇ ਵੱਲ ਹੋਣਾ ਚਾਹੀਦਾ ਕਿ ਸਰਕਾਰਾਂ ਤੋਂ ਕੀ ਲੈਣਾ।
ਸਰਕਾਰਾਂ।
ਦੁਨੀਆ ਦੀ ਵੀ ਸੁਣੇ, ਦੁਨੀਆ ਦੇ ਨਾਲ ਖਲੋਵੇ, ਜਨਤਾ ਨਾਲ ਖਲੋਵੇ, ਜਨਤਾ ਦੇ ਮੁੱਦੇ ਅੱਗੇ ਖੜੇ, ਸਾਡੇ ਨਾਲ ਖੜੇ। ਆਪਾਂ ਸਿੱਖੀ ਦੀ ਗੱਲ ਕਰੀਏ, ਗੁਰੂਆਂ ਦੀ ਗੱਲ ਕਰੀਏ। ਭਗਵੰਤ ਮਾਨ ਹੋਣਾ ਤਾਂ ਚਾਹੀਦਾ ਸੀ ਅੰਮ੍ਰਿਤ ਛਕ ਕੇ, ਕੇਸ ਰੱਖ ਕੇ ਸਾਡੇ ਨਾਲ ਤੋਂ ਅੱਗੇ ਲੱਗਦੇ, ਪੰਜਾਬ ਦੇ ਭਲੇ ਕਰਦੇ। ਉਹ ਸਰਕਾਰਾਂ ਦੀ ਡੁਗ ਡੁਗੀ ਵਜਾਉਂਦੇ ਫਿਰਦੇ, ਵਿਆਹ ਕਰਾ ਕੇ ਤੇ ਘਰੇ ਬੈਠੇ। ਨਹੀਂ, ਬਾਹਰ ਨਿਕਲ ਕੇ ਸੜਕਾਂ ਤੇ ਉਤਰਨਾ ਚਾਹੀਦਾ।
ਧੰਨਵਾਦ, ਧੰਨਵਾਦ।
ਸਾਡੀ ਵੀ ਸੁਣਨੀ ਚਾਹੀਦੀ ਹੈ।
ਮਾਹੌਲ ਜ਼ਿਆਦਾ ਗਰਮ ਹੋ ਗਿਆ। ਸੋ ਅੱਜ ਦਾ ਪ੍ਰੋਗਰਾਮ ਜਿਹੜਾ Surkhab Tv ਦੇ ਜ਼ਰੀਏ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਖੇਮਾ ਸੀਗਾ। ਇਹ ਬਹੁਤ ਵੱਡਾ ਇੱਕ ਗਰੁੱਪ ਬਣਿਆ ਜਿਹੜਾ ਮਾਝੇ ਦੀ ਧਰਤੀ ਤੇ ਇਹ ਪ੍ਰਚਾਰ ਕਰ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ। ਤੇ ਅੱਜ ਅਸੀਂ ਮਾਝੇ ਦੀ ਧਰਤੀਓਂ, ਪੱਟੀ ਸ਼ਹਿਰ ਹੈ, ਪੱਟੀ ਸ਼ਹਿਰ ਬਹੁਤ ਵੱਡਾ ਕਸਬਾ ਹੈ, ਲਾਲਜੀਤ ਸਿੰਘ ਭੁੱਲਰ ਉਹਨਾਂ ਦਾ ਏਰੀਆ ਹੈ, ਪਰ ਇੱਥੇ ਭਾਈ ਅੰਮ੍ਰਿਤਪਾਲ ਜੀ ਦੇ ਹੱਕ ਵਿੱਚ ਬਹੁਤ ਵੱਡਾ ਇੱਕ ਗਰੁੱਪ ਜਿਹੜਾ ਵਾ ਉਹ ਚੋਣ ਪ੍ਰਚਾਰ ਵਾਸਤੇ ਨਿਕਲਿਆ। ਅੱਜ ਦੀ ਗੱਲਬਾਤ ਉਹਨਾਂ ਦੇ ਨਾਲ ਅਸੀਂ ਕੀਤੀ ਹੈ। ਵੇਖਦੇ ਰਹੋ Surkhab Tv. ਧੰਨਵਾਦ।